ਕੀਤਾ ਤੇ ਹਰਾਮ ਦੇ ਨਹੀਂ ਜੰਮੇ ਸੀ ਹਰਾਮ ਦੇ।
ਤੈਨੂੰ ਕਿਹਾ ਸੀ ਜੰਮਣ ਨੂੰ।
ਮਾੜੀ ਮੋਟੀ ਸ਼ਰਮ ਕਰ ਲੈ, ਹੁਣ ਤੂੰ ਪਿੰਡ ਦਾ ਪੈਂਚ ਬਣ ਗਿਆ।
ਵਿੱਚੇ ਚੂੜਾ।
ਕੋਈ ਸ਼ਰਮ ਕਰ ਲੈ, 100-100 ਵਾਲੇ, 50-50 ਵਾਲੇ ਸੂਟ ਲੈ ਲਓਗੇ ਤੁਸੀਂ ਨਾ, ਉੱਤੇ ਨੱਕ ਮੇਰਾ ਵੱਢ ਹੋਣਾ, ਤੁਹਾਡਾ ਨਹੀਂ ਵੱਢ ਹੋਣਾ।
ਵਿੱਚੇ ਚੂੜਾ। ਨਾ
ਜੋ ਜਲੂਸ ਨਿਕਲਣਾ ਉੱਤੇ, ਜਦੋਂ
ਨਾ,
ਸਾਡੇ ਕੋਲ ਨਹੀਂ।
ਏਦਾਂ ਖੱਡ ਪਛਾਉਣੀ ਆ ਉੱਥੇ।
ਤੂੰ ਨੱਕ ਦੇ ਮੂਹਰੇ ਕੋਈ ਰੱਖ ਲਿਆ, ਸਾਡਾ ਵੱਢ ਲੈਣ ਜਾਣੇ ਵੱਢ।
ਹਾਂ, ਕੱਟ ਬਾਟਲ ਆ।
ਮੈਂ ਤਾਂ
ਉਹ ਵਿਚਾਰੇ ਉਹ
ਨਾ ਇਹਨਾਂ ਨੇ ਆਪਣੇ ਭਰਾ ਦਾ ਵਿਆਹ ਹੋਣ ਤੋਂ, ਨਾ ਇਹਨਾਂ ਨੇ ਆਪਣੇ ਪਿੱਛੇ ਦਾ।
ਨਾ ਤੁਸੀਂ ਕਿਸੇ ਰਿਸ਼ਤੇਦਾਰ ਦਾ ਹੋਣ ਦੇਣਾ ਬਈ।
ਆ ਹੁਣੇ ਹੀ ਮਾੜਾ ਜਿਹਾ ਕਰਨ ਲੱਗੇ ਤਾਂ ਚੀਕਾਂ ਮਾਰਨ ਲੱਗੇ ਗਈ, ਐਡਾ ਮਾਂ ਨੇ ਬਣਾਇਆ ਸਾਰਾ।
ਤੈ ਕਿੱਡੀਆਂ ਨਾ ਕੋਠੀਆਂ ਖੜੀਆਂ ਕਰ ਕਰ ਵੇਚ ਦਿੱਤੇ।
ਕੋਠੀ ਸੀ ਕੋਠੀ।
ਇਹ ਅੰਮਾ, ਉਰੇ ਤੇਰਾ ਚੀਜ਼ ਮਾਮਾ, ਉਰੇ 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 ਉਰੇ, ਮਾੜੀ ਜਿਹੀ ਉਰੇ ਆ ਦੇਖੀ।
ਮਨੀ, ਕੋਈ ਸ਼ਰਮ ਕਰ ਲਿਆ ਕਰ, ਕਿਸੇ ਵੇਲੇ ਤਾਂ ਕੱਛਾ ਚੱਕ ਲਿਆ ਕਰ ਆਪਣਾ ਨਹਾ ਕੇ।
ਸ਼ਾਦੀ ਹੋਊਗੀ ਤਾਂ ਕੱਚਾ ਚੱਕਣਾ।
ਤੂੰ ਜਾਂ ਆਪਣੀਆਂ ਰੰਨਾਂ ਤੋਂ ਚਕਾਏ, ਹੁਣ ਮੈਂ ਹੀ ਥੋੜੀ ਚੱਕੀ ਜਾਣੇ ਆ।
ਤਾਂ ਰੰਨਾ ਆਉਂਗੀਆਂ ਤਾਂ ਚੱਕੂਗਾ।
ਫੇਰ ਰੰਨਾਂ ਵਿਆਹ ਕਰਾਓ ਤਾਂ ਤਾਂ ਹੀ ਆਉਂਗੀਆਂ।
ਵਿਆਹ ਕੋ ਕੁੜੀ ਦਊਗਾ ਤਾਂ ਹੋਊਗਾ ਹੀ।
ਦਊਗਾ ਤਾਂ ਹੋਊਗਾ, ਕੁੜੀਆਂ ਬਥੇਰੀਆਂ, ਤੁਸੀਂ ਮੰਨੋ, ਤੁਸੀਂ ਨਹੀਂ ਮੰਨਦੇ।
ਲੈ ਦਊ ਦੂ ਦਾ ਇਹ ਇੱਕ ਮਿੰਟ ਕੁੱਦਾਂ ਦਾ ਮੈਂ ਭੈਣ ਦੇ ਮਗਰ ਕੱਛੇ ਚੱਕਣ ਨੂੰ ਰੱਖਿਆ ਆ।
ਆਹੋ, ਮੈਂ ਚੱਕਦੀ, ਤੂੰ ਕਿੱਥੇ ਚੱਕਦਾ?
ਲੈ।
ਤੂੰ ਕਿਹੜੇ ਵੇਲੇ ਚੱਕਿਆ?
ਜਿਹੜਾ ਬੰਦਾ ਆਪਣੇ ਕੱਛਾ ਨਹੀਂ ਇੱਥੋਂ ਬਾਲਟੀ ਚੋਂ ਚੱਕ ਸਕਦਾ, ਉਹ ਜ਼ਿੰਦਗੀ 'ਚ ਕੀ ਕਰ ਲੂਗਾ?
ਸਹੀ ਗੱਲ ਆ ਮਨੀ, ਤੂੰ ਕੰਮ ਕਿੱਦਾਂ ਕਰੂੰਗਾ?
ਉਹ ਦਾ ਵਿੱਚ ਡੱਬੇ ਜੇਰ ਦੇ ਸਾਲੀ ਡੰਡੇ ਦੇ ਵੀ ਨਹੀਂ ਟੈਗਦੀ, ਬੰਦਾ ਨਿਚੋੜੇ ਹੀ ਦੇਵੇ ਇਹਨੂੰ,
ਚੈੱਕ ਵੀ ਕਰ ਲਓ ਮੇਰੇ ਵਾਲਾ।
ਬਸ ਕਰ ਹੁਣ ਤੂੰ ਵੀ।
ਨਿਚੋੜੇ ਵੀ ਹੈ ਨਹੀਂ।
ਉਹ
ਬਸ ਕਰ ਕੇ ਫੜ ਕੱਛਾ ਚੱਕ ਉੱਥੇ ਤੋਂ ਸੁੱਟਣ।
ਨਹੀਂ ਤਾਂ ਛੋੜ ਕੇ ਦੇ, ਸਾਰਾ ਪਾਣੀ ਡੁੱਲੀ ਜਾਂਦਾ।
ਉਹ
ਫੇਰ ਕੀ ਹੋਇਆ?
ਮੇਰਾ ਕੱਪੜਾ ਗਿੱਲਾ ਹੋ ਜਾਣਾ ਸਾਰਾ
ਜਦੋਂ ਵਿਆਹ ਹੋਊ
ਕੋਈ ਕੋਈ ਗੱਲ ਯਾਰ, ਲੈ ਕੱਛਾ ਗੰਦਾ
ਥਾਂ ਗੰਦਰਾ। ਛੱਡ ਦੇ, ਕੋਈ ਗੱਲ ਨਹੀਂ, ਛੱਡ ਦੇ।
ਗੰਦਾ ਜਿਹਾ ਕੱਛਾ, ਆਏ ਹਾਏ।
ਜੀਬਾਂ ਲਿਆ ਕਰਦਾ ਕੀ ਆ ਹੁਣ ਨਿੱਚੜ ਕੇ
ਬਾਜ ਮੌਕੇ
ਛੋੜ ਦੇ, ਤੂੰ ਤਾਂ
ਜਾਣੇ ਆ।
ਬਾਜ ਮੌਕੇ ਪੱਦ ਵੀ ਕੱਸ ਕੇ ਵੱਜਾ
ਮਾਂ ਆ, ਮਾਂ ਆ,
ਮਾਂ ਨੇ ਤਾਂ ਚੱਕਣਾ ਹੀ ਆ।
ਹੁੰਦਾ।
ਮਾਂ ਨੇ ਤਾਂ ਚੱਕਣੇ।
ਬਾਜ ਮੌਕੇ ਪੱਦ ਵੀ ਅਗਲੇ ਨੇ ਕੱਸ ਕੇ ਮਾਰਿਆ ਹੁੰਦਾ।
ਆਹੋ ਨਾ ਇਹ ਗੋਪੀ, ਗੋਪੀ, ਮਾੜੀ ਮੋਟੀ ਸ਼ਰਮ ਕਰ ਲੈ, ਹੁਣ ਤੂੰ ਪਿੰਡ ਦਾ ਪੈਂਚ ਬਣ ਗਿਆ। ਕੋਈ ਸ਼ਰਮ ਨੂੰ ਹੱਥ ਮਾਰ, ਥੋੜਾ ਸਿਆਣਾ ਬਣਨਾ ਬਣ।
ਉਹ ਅੱਧਾ ਭਾਈ।
ਸਿਆਣਾ ਕੀ, ਮੈਂ ਸਾਰਾ ਪਿੰਡ ਸਦਿਆ ਸਿਆਣਾ ਬਣਾ ਲੈਣਾ। ਤੂੰ ਗੱਲ ਦੀ ਭੈਣ।
ਬਣਾ ਲੈਣਾ ਫਿਰ ਤੂੰ। ਹਾਂ, ਅੱਜ ਤਾਂ ਛੱਡ ਦੇ, ਤੈਨੂੰ ਮੈਂ ਦੱਸਾਂ।
ਇਹ ਮੇਰੀਆਂ ਲਿਟਲ ਬੈਲ ਆਦਤਾਂ ਹੈ ਮੇਰੀਆਂ, ਲਿਟਲ ਬੈਲ
ਐਵੇਂ
ਇਹ ਭਾਵੇਂ ਸਰਪੰਚ ਬਣ ਜਾਵੇ।
ਰਹਿਣੀਆਂ ਹੀ ਆ ਨਾਲ। ਇਹ ਭਾਵੇਂ ਮੈਂ ਕੱਲ ਸਰਪੰਚ ਬਣ ਜਾਏ, ਉਹ ਸਿਆਣੀ ਸਾ।
ਸਿਆਣਾ ਬਣ, ਸਿਆਣਾ ਹੁਣ ਚੌਂ ਬੰਦਿਆਂ 'ਚ ਬਹਿ ਕੇ ਗੱਲ ਕਰਨ ਵਾਲਾ ਬਣ, ਤੈਨੂੰ ਮੈਂ ਦੱਸਾਂ।
ਗੱਲ ਸੁਣ ਲਓ ਮੇਰੀ, ਆ ਪਿਛਲੇ ਜਿੰਨੇ ਪੰਜ ਸਰਪੰਚ ਬਣਦੇ ਆਏ ਆ, ਚੌਂ ਬੰਦੇ 'ਚ ਬਹਿ ਕੇ ਆਏ ਆ।
ਉਹ ਤੇਰੇ ਕਿਤੇ ਇੱਥੇ ਨਹੀਂ, ਤੇਰੇ ਕਿਤੇ ਇੱਥੇ ਆ ਜਿਹੜੇ ਆਉਂਦੇ ਹੁੰਦੇ ਉਹ ਉਹਨਾਂ ਜੋਗਾ ਨਹੀਂ ਤੈਨੂੰ ਛੱਡਣਾ, ਜਿਹੜੇ ਕਹਿੰਦੇ ਹੁੰਦੇ ਇੰਟਰਵਿਊ ਲੈਣ ਵਾਲੇ ਆ ਗਏ। ਕਿਸੇ ਨੂੰ ਚੌਂ ਬੰਦਿਆਂ 'ਚ ਬਹਿ ਕੇ ਫੈਸਲੇ ਵੀ ਕਰਨੇ ਪੈਂਦੇ ਹੁੰਦੇ ਆ। ਕੋਈ ਸ਼ਰਮ ਕਰ, ਸਿਆਣਾ ਬਣ, ਨਾ ਮਾਰ ਮਾਰ ਜੁੱਤੀਆਂ ਸਿੱਧਾ ਕਰ ਦੋ।
ਜਦੋਂ ਫੈਸਲੇ ਵੇਲੇ ਆ ਬੂਥੀ ਅਗਲਿਆਂ ਨੇ ਦੇਖੀ ਕਰਨੀ ਆ ਨਾ।
ਪਹਿਲਾ ਫੈਸਲਾ ਸੀ ਆਪਣੇ ਪੇ ਦਾ ਕਰਨਾ ਤੇਰੇ ਭਰਾਵਾਂ ਦਾ।
ਪਹਿਲਾ ਫੈਸਲਾ ਤਾਂ ਤੇਰੇ ਟੱਬਰ ਦਾ ਕਰਨਾ ਭੈਣ ਤੇ ਜਿਹੜੇ ਦੇਖਦੇ ਨੇ ਉਹ ਮਾਮਾ ਮੇਰਾ ਗਲੀ ਚ ਪਾਇਆ।
ਤੂੰ ਗੋਪੀ ਹੁਣ ਨਹਾ ਲਵੋ ਤੁਰ ਪਵੋ ਹੁਣ, ਜਾਣਾ ਤਾਂ ਹੈਗਾ ਹੀ ਆ।
ਉਹ ਕਰਦੇ ਆ ਹਲੇ ਮੜੇ ਜਿਹਾ ਹੱਡ ਜਿਹਾ ਤਾਂ ਤੁਰ ਲਾਂਦੇ।
ਹੱਡ ਜਾ ਕੀ ਤੁਰ ਲਾਂਦੇ? ਹੱਡਾਂ ਨੂੰ ਕੀ ਕਿਤੇ ਗਲੀਸ ਦੇਣੀ ਆ?
ਸਰੀਰ ਦਾ ਹੁੰਦਾ ਯਾਰ, ਤੇਰੇ ਕੋ ਪੁੱਠੀਆਂ ਹੀ ਗੱਲਾਂ ਹੁੰਦੀਆਂ ਜਦੋਂ ਦੇਖ ਲੋ।
ਨਹੀਂ, ਹੱਡਾਂ ਨੂੰ ਤੂੰ ਗਲੀਸ ਦੇਣੀ ਆ? ਨਹੀਂ, ਆਪ ਤੱਕ ਹੱਡ ਤੁਰ ਲਾਂਦੇ, ਹੱਡਾਂ ਨੂੰ ਗਲੀਸ ਦੇਣੀ ਆ?
ਉਹ ਔੜਦੇ ਆ ਹਲੇ ਚਾਹ ਪਾਣੀ ਪੀਣ ਦੇ।
ਚਾਹ ਪਾਣੀ ਪੀਣ ਦੇ, ਅਗਲੇ ਤਾਂ ਕਹਿੰਦੇ 10 ਵਜੇ ਜਾਣਾ ਆ।
ਯਾਰ ਅਗਲੇ ਬਹੁਤ ਕੁਝ ਕਹਿੰਦੇ ਆ, ਪੰਜ ਸੱਤ ਫੋਨ ਆਉਣ ਦੇ ਫੇਰ ਰੋਬ ਨਾ ਜਾਵਾਂਗੇ। ਮੈਨੂੰ ਤਾਂ ਸਾਲੀ ਸੰਗ ਆਉਂਦੀ ਆ, ਮੈਂ ਹਲੇ ਮੈਨੂੰ ਕੋਈ ਸਗਨ ਨਹੀਂ ਪਿਆ ਕਿਤੇ ਪਾਸੇ, ਮੈਂ ਕੁੜੀ ਨੂੰ ਸਗਨ ਪਾਉਣ ਚੱਲਾ ਆਪਣੀ ਭਾਣਜੀ ਨੂੰ।
ਖਿਆਲ ਰੱਖੇ ਆ ਉੱਥੇ ਕੌਣ ਕੌਣ ਗਿਆ, ਮੈਨੂੰ ਦੱਸ ਦੇਈਂ।
ਹੁਣ ਇਹ ਦੱਸ ਦੇ। ਹੁਣ ਇਹ ਆਪਾਂ ਮਨੀ ਏਦਾਂ ਕਰਨੀ ਆ, ਜੇ ਤਾਂ ਉਧਰੋਂ ਗਿਆ ਉਹਨਾਂ ਦਾ ਸਾਰਾ ਜਥਾ, ਠੀਕ ਆ, ਸਮਝ ਲਾ ਜਥਾ ਇੱਧਰ ਨੂੰ ਗਿਆ, ਆਪਾਂ ਇੱਧਰ ਨੂੰ ਗੱਡੀ ਨਾਲੇ ਹੀ, ਸਿੱਧੀ ਗੱਲ ਆ।
ਨਹੀਂ ਉੱਥੇ। ਹਾਂ, ਅਬੇ ਨਾਨਕੇ ਆ ਅਸੀਂ।
ਨਹੀਂ ਨਹੀਂ ਨਹੀਂ, ਨਾਨਕ ਮੈਂ ਤੁਹਾਨੂੰ ਦੱਸਤਾ, ਤੁਸੀਂ ਤਾਂ ਜਿਹੜਾ ਜਲੂਸ ਤੇਰੇ ਤੇ ਪਿੱਛੇ ਨੇ ਕੱਢਿਆ ਆ ਉਹ ਮਿਹਨਤ ਵਾਲੀ ਗੱਲ ਆ ਸਾਡੇ ਨਹੀਂ।
ਹਾਂ, ਆ ਤੂੰ ਵੀ ਕੱਢਣੇ ਚੱਲਿਆ ਤਾਂ ਕਿ ਇੱਧਰ ਨੂੰ ਗੱਡੀ ਜਾਣੀ, ਇੱਧਰ ਨੂੰ ਆ ਜਾਣੀ, ਉਹੀ ਗੱਲ ਹੋ ਜਾਣੀ ਮਨੀ।
ਉਹ ਨਹੀਂ, ਮੇਰੀ ਗੱਲ ਸੁਣ ਲਾ।
ਮਨੀ ਇਹ ਨਾ ਉੱਥੇ ਮਿਲਣੀ ਵਾਲੇ ਦਿਨ ਏਦਾਂ ਕਰੇ, ਆਹ ਦੇਖੋ ਜੀ ਚੰਗਾ ਮੈਂ ਚੱਲਿਆ ਗੜਰ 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 ਆਪਣੇ ਨਾਨਕੇ ਮਿਲਣੀ ਕਰਾ ਕੇ ਦੌੜਨਾ ਹੀ ਉੱਤੋਂ।
ਨਹੀਂ ਨਹੀਂ, ਮੇਰੀ ਗੱਲ ਸੁਣ ਲਾ। ਜੇ ਦੇਖ, ਜੇ ਤਾਂ ਗਈ ਪਰਮਜੀਤ ਦੀ ਸੱਸ, ਜੇ ਗਈ ਪੱਦੋ ਹੈ, ਜੇ ਗਈ ਪਰਮਜੀਤ,
ਹਾਂ ਹਾਂ, ਨਾ ਨਾ
ਇਹ ਪੱਦੋਂ ਦਾ ਜਾਣਾ ਆ, ਪੱਦੋਂ ਦਾ
ਜੇ ਪੱਦੋ ਜਾਓ।
ਨਾ,
ਜਾਊਗੀ।
ਨਹੀਂ ਨਹੀਂ, ਪੱਦੋ ਪੁੱਦੋ ਜੇ ਗਈ ਫਿਰ ਸਮਝ ਲਾ ਗੱਲ
ਜੇ ਪੱਦੋ ਵੀ ਗਈ
ਆ ਪੱਦੋਂ ਦਾ ਜਾਊਗੀ।
ਤੇ ਜੇ ਪੱਦੋ ਗਈ ਨਾਲ ਫੁਸਕੀ ਵੀ ਜਾਊ ਉਹਦੇ।
ਫੇਰ ਮੁੜ ਆਇਓ, ਫੇਰ ਮੁੜ ਆਇਓ, ਫੇਰ ਸੱਚੀ ਮੁੜ ਆਇਓ।
ਉਹ ਮੁਰਜੋਲ ਜੇ ਇੱਕ ਉਹਦੀ ਭੈਣ ਛੋਟੀ ਭਾਣਜੀ ਮੁੜਿਆ ਆ ਦੇ ਲਾ, ਕਸਮ ਖਲਾ ਦੇ, ਨਹੀਂ ਤਾਂ ਖਾ ਲੈਂਦੇ ਆ।
ਨਹੀਂ ਫੇਰ ਮਨੀ ਸੱਚੀ ਮੁੜ ਆਇਓ।
ਦੇਖ ਇੱਕ ਮਿੰਟ ਮਕਾਨ ਨਹੀਂ ਨਹੀਂ, ਮੇਰੀ ਗੱਲ ਸੁਣ, ਲੜੋਏ ਤੋਂ
ਅਸੀਂ ਕੋਈ ਮਾੜੇ ਮੋਟੇ ਨਹੀਂ ਹੈਗੇ,
ਮਾੜੇ ਮੋਟੇ ਜਾਂਦੇ।
ਨਿਕਲ ਕੇ ਮੈਨੂੰ ਪਤਾ ਇਹਨਾਂ ਨੇ ਕਿੱਦਾਂ।
ਲੜੋਏ ਨਹੀਂ ਜਾਣਾ ਆਪਾਂ।
ਉਹ ਯਾਰ ਤੂੰ ਗੱਲ ਤਾਂ ਸੁਣ ਲਾ, ਉਹ ਕਹਿੰਦੇ ਇੱਥੋਂ ਤਿਆਰ ਜਥਾ ਲੈ ਜਾਣਾ ਪੂਰਾ ਕਰਕੇ। ਮੈਂ ਕਿਹਾ ਹਮਲਾ ਕਰਨ ਜਾਣਾ ਅਗਲੇ ਦੇ, ਸ਼ਗਨ ਪਾਉਣ ਜਾਣਾ।
ਉਹਨਾਂ ਨੂੰ ਸਾਡੇ ਦਾ ਮੋਟਵਾ ਸੀ ਲੜੋਏ ਨੂੰ ਕਰਨ ਜਾਣਾ।
ਯਾਰ ਗੱਲ ਸੁਣ, ਦੇਖ ਮੈਂ ਤੈਨੂੰ ਦੱਸਦਾ, ਲੜੋਏ ਤੋਂ ਤਾਂ ਪਾਣਾ। ਹੁਣ ਮੈਂ ਅਗਲੇ ਦੇ ਘਰੋਂ ਥੋੜੀ ਮੁੜ ਕੇ ਆਉਂਗਾ। ਇਹ ਜਲੂਸ ਤੁਸੀਂ ਕੱਢ ਲਿਆ ਰਾਹ ਤੋਂ, ਇਹ ਥੋੜੀ ਕਿ ਮੈਂ ਬੰਦੇ ਗਿਣੂੰਗਾ।
ਰਾਹ ਚੋਂ
ਆਇਆ ਬਈ ਪੱਦੋ ਯੈਸ, ਤਾਰਾ ਯੈਸ, ਸੀਪਾ ਯੈਸ ਹੈ, ਸੀਪੇ ਦੀ ਮੰਮੀ ਯੈਸ, ਨਨਾਣ ਯੈਸ, ਜੀਜਾ ਯੈਸ, ਫਲਾਨਾ ਯੈਸ, ਧੈਂਕੜਾ ਯੈਸ, ਆਂਢੀ ਗੁਆਂਢੀ ਯੈਸ। ਇਹ ਥੋੜੀ ਗੱਡੀਆਂ ਖੜ ਕੇ।
ਆਂਢੀ ਗੁਆਂਢੀ ਨਹੀਂ, ਜੇ ਉਹਨਾਂ ਦੀ ਫੈਮਿਲੀ ਚ ਗਈਆਂ ਫੇਰ ਗੋਪੀ ਮੇਰਾ ਵਿਆਹ
ਇਹ ਮੇਰੀ ਗੱਲ ਸੁਣ ਲੈ ਇੱਕ ਮਿੰਟ।
ਨਹੀਂ, ਪੱਦੋਂ ਜਾਊਗੀ।
ਦਾ ਨਹੀਂ, ਮੇਰਾ ਵਿਆਹ ਦਾ ਪਰਕਾ ਪਾੜ ਦੇਣਾ ਵੀ ਮੈਂ ਵਿਆਹ ਜਾਊਂਗੀ। ਸਿੱਧਾ ਦਾ ਕੁਕੜੀ ਨਹੀਂ ਲੱਭਦੀ ਇੱਕ,
ਓਏ ਲੱਭ ਲੈਨੇ, ਉਹ ਆਂਡਾ ਦੇਣ ਗਈ ਆ ਤੇਰੇ ਵਾਲੇ ਅੰਦਰ ਰਜਾਈ ਤੇ ਪੇਟੀ ਦੇ ਉੱਤੇ, ਉੱਥੇ ਜਾ ਕੇ ਦੇਖ ਲਾ।
ਉਹ ਪੇਟੀ ਚ ਲਾਉਂਦੀ ਆ ਇੱਕ।
ਹਾਂ, ਠੰਡ ਲੱਗਦੀ ਯਾਰ ਅਗਲੀ ਨੂੰ ਵੀ ਸਾਲਾ। ਹੁਣ ਦੇਖ ਲੈ ਦਾੜੀ, ਦੇਖ ਲੈ, ਗੱਲ ਸੁਣ ਲਾ।
ਨਹੀਂ ਗੱਲ ਹੈਗੀ ਮਿੰਦੇ, ਇਹ ਗੁੱਸੇ ਵਾਲੀ ਗੱਲ ਨਹੀਂ।
ਗੁੱਸਾ ਮੈਨੂੰ ਲੱਗਾ ਤੈਂ ਉਹਨੂੰ ਮਿੰਦਾ ਕਿੱਦਾਂ ਕਿਹਾ?
ਗੋਪੀ ਇੱਧਰ।
ਚੁੱਪ ਚੁੱਪ ਕਰੋ, ਚੁੱਪ ਕਰ, ਚੁੱਪ ਕਰ ਹਨਾ। ਮੇਰੀ ਗੱਲ ਸੁਣ, ਗੱਲ ਹੈਗੀ ਇਹ, ਉਹ ਚੱਲਿਆ ਸਗਨ ਪਾਉਣ ਮੁੰਡੇ ਨੂੰ, ਕਲੇਸ਼ ਅਸੀਂ ਕਰਨਾ ਨਹੀਂ ਅਗਲਿਆਂ ਦੇ।
ਤਾਂ ਹੋਰ ਕੀ ਆ, ਹੋਰ ਕੀ ਆ, ਕਲੇਸ਼ ਪਾ ਲਿਆ।
ਚੁੱਪ ਚੁੱਪ ਕਰੀ। ਉਹ ਕਹਿੰਦੀ, ਉਹਨੇ ਮੈਨੂੰ ਜਵਾਬ ਕੱਲ ਇਹ ਦਿੱਤਾ ਵੀ ਮਾਸੀ ਬੁੜੀਆਂ ਨੇ ਨਹੀਂ ਜਾਣਾ, ਬੰਦਿਆਂ ਨੇ ਜਾਣਾ।
ਠੀਕ ਵਾ, ਹੁਣ ਇਹ ਬੰਦੇ ਚੱਲੇ ਆ ਦੋਨੇ ਭਰਾ। ਜੇ ਹੁਣ ਉੱਥੇ ਪਰਮਜੀਤ, ਹਰਪ੍ਰੀਤ, ਉਹਦੀ ਨਨਾਣ ਗਈਆਂ, ਤਾਂ ਇਹਨਾਂ ਨੂੰ ਮੈਂ ਕਿਹਾ ਗੱਡੀ ਐਨੂੰ ਮੋੜ ਲਿਓ।
ਆ ਬੰਦਾ ਚੱਲਾ। ਆ ਬੰਦਾ।
ਆਹ ਦੇਖੋ ਜੀ, ਲੜੋਏ ਤੋਂ ਨਿਕਲੇ, ਮੁਕੰਦਪੁਰ ਵਾਲਾ ਰੋਡ ਆ ਗਿਆ, ਨਹਿਰ ਤੋਂ ਹੀ ਨਹੀਂ ਉਹਨਾਂ ਦੇ ਪਿੰਡਾਂ ਨੂੰ ਹੋਣਾ।
ਸਿੱਧੀ ਗੱਲ ਕਰ।
ਆਪਾਂ ਇਹ ਨਹਿਰ ਤੇ ਦੇ ਲਈਆਂ ਪੰਜ ਸੱਤ ਗੱਡੀਆਂ ਉਹਨਾਂ ਦੀਆਂ, ਆਪਾਂ ਨਾਲੇ ਗੱਡੀ ਇੱਧਰ ਨੂੰ ਅੱਟੀ ਵੱਲ ਨੂੰ, ਮੁਕੰਦਪੁਰ ਵਾਲੇ ਮੋੜ ਤੋਂ ਨਾਲੇ ਇੱਧਰ ਨੂੰ।
ਅਸੀਂ ਵੀ ਲੱਖਾਂ ਰੁਪਈਆ ਲਾਉਣਾ ਆ, ਅਸੀਂ ਕੋਈ ਮਾੜੇ ਮੋਟੇ ਨਹੀਂ ਹੈਗੇ, ਅਸੀਂ ਨਾਨਕੇ ਆ।
ਹੋਰ ਨਾਨਕੇ ਅਗਲਾ ਪਿਛਲਾ ਬੈਕਗ੍ਰਾਉਂਡ ਚੈੱਕ ਕਰ ਲੈਂਦਾ ਨਾਨਕਿਆਂ ਦਾ।
ਸਿੱਧੀ ਗੱਲ ਵਾ, ਪਿੱਛੇ ਨਾ ਜਾਇਆ ਕਰ ਤੂੰ, ਆ ਮੋਹਰੇ ਦੇਖ।
ਇਹ ਤਾਂ ਤੁਹਾਡਾ ਹੁਨਰ ਆ, ਇਹ ਤਾਂ ਤੁਹਾਡੇ ਬਲੱਡ 'ਚ ਆ, ਹੁਨਰ ਆ ਤੁਹਾਡਾ ਇਹਦਾ।
ਅਸੀਂ ਕੀ ਆ, ਸਿੱਧੀ ਗੱਲ ਆ ਮੇਰੇ ਕੋਲ।
ਤੁਸੀਂ ਕੀ ਆ?
ਮੈਂ ਘਰ ਬੈਠੀ ਆ ਨਾ, ਤੇ ਇਹ ਚਦਰਾਣੀਆਂ ਨਾਲ ਜਾਊਗੀਆਂ ਦੋਨੇ ਜਣੀਆਂ।
ਨਹੀਂ, ਮਾਂ ਤਾਂ ਕੁੜੀ ਦੀ ਜਾਊਗੀ ਸਗਨ ਪਾਉਣ।
ਕੀ ਗੱਲ, ਮੈਂ ਕੌਣ ਵਾਂ?
ਯਾਰ ਆਹ ਤਾਂ ਸਾਲਾ ਕਹੇ ਬੜਾ ਗੱਲ ਆ, ਸੁੱਖ ਨਹੀਂ
ਤੂੰ ਕੌਣ ਆ?
ਨਾਨੀ ਆ ਮੈਂ ਕੁੜੀ ਦੀ।
ਉਹਦਾ ਕਿਆ। ਉਹ ਮੇਰੀ ਗੱਲ ਸੁਣ ਲਾ, ਜਿੰਨੀਆਂ ਅੜਚਣਾ ਨਾ ਤੁਸੀਂ ਪਾਈਆਂ ਉਹਦੇ ਵਿਆਹ ਦੀ ਇੰਨੀਆਂ, ਮੈਂ ਕਹਿੰਦਾ ਕਦੀ ਕਿਸੇ ਦੇ ਪਾਈਆਂ ਨਹੀਂ ਹੋਣੀਆਂ।
ਮੂੰਹ ਬੋਲੀ।
ਮੈਂ ਤਾਂ
ਉਹ ਵਿਚਾਰੇ ਉਹ
ਨਾ ਇਹਨਾਂ ਨੇ ਆਪਣੇ ਭਰਾ ਦਾ ਵਿਆਹ ਹੋਣ ਤੋਂ, ਨਾ ਇਹਨਾਂ ਨੇ ਆਪਣੇ ਪਿੱਛੇ ਦਾ,
ਨਾ ਤੁਸੀਂ ਕਿਸੇ ਰਿਸ਼ਤੇਦਾਰ ਦਾ ਹੋਣ ਦੇਣਾ ਬਈ, ਗੱਲ ਸਾਰੇ ਹੈ ਜਿਹੜੀ ਸੱਚੀ ਆ, ਨਾ ਸਾਡਾ ਹੋਣ
ਨਾ ਸਾਡਾ ਹੋਣ ਦਿੰਦੀਆਂ ਇਹ।
ਤੁਹਾਡਾ ਕੀ ਕਰ ਦੋ ਤਾਂ ਕਵਾ, ਮੈਂ ਤਾਂ ਸਵੇਰੇ ਲਿਆ ਨਹੀਂ ਡੋਲੇ
ਦਿੰਦੀਆਂ। ਲੈ, ਤੇਰੇ ਤਾਂ ਹੱਥ ਤੇ ਪਏ ਆ
ਹਾਲੇ ਤਾਂ ਸੱਬੀ ਨੇ ਵੀ ਸੂਟ ਸਾਟ ਲੈਣੇ ਹੋਣੇ ਆ।
ਹੈ।
ਹਾਲੇ ਸਬੜੋ ਨੇ ਵੀ ਸੂਟ ਸਾਟ ਲੈਣੇ ਹੋਣੇ।
ਹੱਲੇ ਦਾ ਇਹਨਾਂ ਦੇ ਉਹ ਕਹਿ ਰਹੇ ਆ ਹਲੇ ਨਹੀਂ
ਉਹਨੇ ਜਾਣਾ ਹੀ ਨਹੀਂ, ਉਹ ਕਹਿੰਦੀ ਅਸੀਂ ਨਹੀਂ ਜਾਣਾ,
ਜਾਣਾ ਨਹੀਂ ਕਹਿੰਦੇ,
ਵਿਆਹ ਜਾਣਾ ਨਹੀਂ ਬੈ ਪਾਤਾ ਜਲੂਸ ਭਾਈ।
ਉਹਨੇ ਨਹੀਂ ਜਾਣਾ। ਉਹ ਕਹਿੰਦੇ ਲੈ ਕਦ ਸਾਡੇ ਦੁੱਖ ਦੇਣਾ ਸੁੱਖ ਦੇਣਾ, ਅਸੀਂ ਨਹੀਂ ਜਾਣਾ ਕਹਿੰਦੀਆਂ, ਕਦੀ ਫੋਨ ਨਾ ਫਾਨ ਨਾ।
ਜਾਊਗੀ ਉਹ।
ਉੱਥੇ ਦੀਆਂ ਦੋਤੀਆਂ ਆ, ਉਹਨਾਂ ਦੀਆਂ ਦੋਤੀਆਂ ਕਹਿੰਦੀ ਅਸੀਂ ਆਪਣੀ ਦੋਤੀ ਦੇ ਵਿਆਹ ਤੇ ਨਹੀਂ ਜਾਣਾ। ਡਰੇ ਪਰਦੋਤੀ ਜੋ ਵੀ ਆ, ਕੁੜੀ ਦੀ ਕੁੜੀ ਦਾ ਵਿਆਹ ਆ, ਕਿਤੇ ਏਡੀ ਲੰਬੀ ਰਿਸ਼ਤੇਦਾਰੀ ਦੀ।
ਪੜਦੋਤੀ ਨਹੀਂ, ਤੂੰ ਦੱਸ ਇਹ ਚ ਮੈਂ ਗਲਤ ਹਾਂ?
ਆਹੋ ਸਰਾਸਰ
ਅੱਛਾ, ਜਾਣੀ ਮਾਂ ਤੁਹਾਡੀ ਘਰ ਬੈਠੀ, ਉਹ ਚਦਰਾਣੀਆਂ ਗਈਆਂ ਹੋਣਗੀਆਂ।
ਯਾਰ, ਤੂੰ 1500 ਸਾਡੀ ਜੇਬ ਚ ਪਾ, 100-100 ਪਾਵਾਂਗੇ ਬਸ, ਪੈਸਾ ਵਾਧੂ ਨਹੀਂ ਪਾਉਣਾ, 100-100 ਹੀ ਪਾਉਣਾ। ਮੈਂ ਤਾਂ 50-50 ਤੇ ਹੱਕ ਚ ਸੀ, ਪਰ ਮਨੀ ਕਹਿੰਦਾ 100-100 ਪਾ ਦੇਵਾਂਗੇ ਬਹੁਤ ਆ। ਵੀ ਇੱਥੇ ਕਿਹੜਾ ਯਾਰ ਸਾਡੇ ਕਿਤੇ ਅਮਰੀਕਾ 'ਚ ਟਰਾਲੇ ਚੱਲਦੇ ਆ ਜਿਹੜੇ ਦੋ ਸਾਈਡ ਤੇ ਲਾ ਕੇ ਆਏ ਆ, ਕੋਈ ਨਹੀਂ ਉਹਨਾਂ ਦੀ ਪੇ ਡਿੱਗਦੀ ਆ, ਅਕਾਊਂਟ 'ਚ ਆਉਣੀ ਆ।
ਅੱਗੇ ਤਾਂ ਉਹਨਾਂ ਨੇ ਕੁੜੀ ਨੂੰ ਸ਼ਗਨ ਪਾਇਆ ਤਾਂ ਨਹੀਂ ਸਾਨੂੰ ਦੱਸਿਆ। ਅਸੀਂ ਨਾਨਕੇ ਆ, ਅਸੀਂ ਕੋਈ ਉਦਾਂ ਹੀ ਦੇ ਥੋੜੀ ਆ,
ਉਦਾਂ ਹੀ ਆ, ਅਗਲਾ ਤਾਂ ਸੋਚਦਾ ਸਾਰੇ ਤੁਰੇ ਫਿਰਦੇ ਆਪ ਇਹਨਾਂ ਨਾਲੇ ਖਰਚਾ ਕਰ ਦਿੰਦੇ ਆ, ਹਰੇਕ ਛੁੱਟੀ ਆ ਜਾਂਦੇ, ਸਾਡਾ ਜੀਣਾ ਮੁਸ਼ਕਲ ਕਰ ਦਿੰਦੇ ਆ।
ਹਨਾ?
ਨਹੀਂ ਗੱਲ ਵੀ ਸੱਚੀ ਆ, ਨਿੰਦਰ ਤੇ ਇੰਨਾ ਬਿੱਲ ਬਣ ਜਾਂਦਾ ਜਦੋਂ ਆਉਂਦੇ ਆ।
ਨਾ ਮੈਂ ਥੱਪੜ ਮਾਰਨਾ, ਐਵੇਂ ਵਿਚਾਰੇ ਉਹ ਕੀ ਖਾਂਦੇ ਆ, 2 ਰੁਪਏ ਦੀਆਂ ਪੁੜੀਆਂ ਹੀ ਲਿਆ ਕੇ ਖਿਲਾਉਣਾ ਨਾ।
ਥੱਪੜ ਨਹੀਂ ਉਹ ਕੀ ਉਹ ਕੁਰਕੁਰੇ, ਲੇਜ਼ ਹੈ, ਚੁਪਾ ਚੂਸ, ਟਕਾ ਟਕ, ਐਦਾਂ ਦਾ ਬਹੁਤ ਸਮਾਨ, ਮੈਨੂੰ ਪਤਾ ਬਿੱਲ ਮੈਂ ਦੇ ਕੇ ਆਉਂਦਾ।
ਨਾ ਫੇਰ ਕੀ ਹੋ ਗਿਆ, ਨਿਆਣੇ ਆ, ਚਲ ਉਹ ਨਾ ਕਰਿਆ ਕਰ ਤੂੰ, ਗਿਣਿਆ ਕਰ ਖਾਣ ਨਿਆਣਿਆਂ ਦੇ ਖਾਣ।
ਡੱਫੇ ਅੱਛਾ ਉਹ ਨਹੀਂ ਕਰ। ਅੱਛਾ ਇਹ ਗੈਂਡਾ ਆ, ਇਹ ਗੈਂਡਾ ਆ।
ਮੈਂ ਵੀ ਤੇ ਨਿਆਣਿਆਂ ਦਾ ਥੋੜੀ ਕਹਿਣਾ।
ਇਹਨਾਂ ਨੇ ਹੋਰ ਡੈਡੀ ਇੱਥੇ 2 ਮਹੀਨੇ ਇਹਨਾਂ ਨੇ, ਸੌਰੀ ਮਹੀਨਾ ਕਾ ਤਾਂ 20 ਦਿਨ ਆ, ਇਹਨਾਂ ਨੇ ਉਹ ਵਿਆਹ 'ਚ ਜਲੂਸ ਕੱਢਣਾ ਆਲਾ। ਤੂੰ ਦੇਖ ਕੇ ਜਾਏ ਕੱਲੀ ਕੱਲੀ ਗੱਡੀ ਚੋਂ ਨਿਕਲ ਨਿਕਲ ਨਾ ਭੱਜੀ, ਇਹਦਾ ਮੇਰਾ ਨਾਂ ਗੋਪੀ ਨਹੀਂ। ਨਹੀਂ ਚੱਲ ਗੋਪੀ ਕਹਿ ਦੇ, ਇਦਾਂ ਦੀ ਵੀ ਘੁੱਟ ਵੀ ਲੈਂਦੀ ਹੁੰਦੀ ਹੈ ਗੱਲ ਨੂੰ। ਨਹੀਂ ਨਹੀਂ ਮੇਰਾ ਨਾਂ
ਨਹੀਂ ਸੁਣ ਮੇਰੀ ਗੱਲ, ਹਾਂ ਤਾਂ ਤੂੰ ਗੋਪੀ ਫੇਰ ਦੋ ਦਿਨਾਂ ਬਾਅਦ ਚੱਲ ਪਿਆ, ਹੁਣ ਤੂੰ ਉੱਧਰ ਚੱਲੀ ਜਾਂਦਾ। ਪਹਿਲਾਂ ਮੈਨੂੰ ਕੀ ਕਹਿ ਕੇ ਹਟਿਆ, ਕਹਿੰਦਾ ਐ ਨੂੰ ਗੱਡੀ ਨਹੀਂ ਜਾਣੀ, ਫਿਰ ਐ ਨੂੰ ਗੱਡੀ ਆ ਜਾਣੀ।
ਉਹ ਤੇਰੇ ਕਹਿਣੇ ਤੇ ਗੱਡੀ ਇੱਧਰ ਨੂੰ ਚੱਲ ਜੂ।
ਕਹਿੰਦਾ
ਜੇ ਉਹਨਾਂ ਦੇ 5-7 ਬੰਦੇ ਵੱਧ ਗਏ, ਜੇ ਉਹ ਵੱਧ ਗਏ ਫਿਰ ਮਨੀ ਨੂੰ ਸਮਝਾ ਦੇ, ਤੈਨੂੰ ਪਤਾ ਮੇਰੇ ਇੱਕ ਮਿੰਟ, ਨਹੀਂ ਨਹੀਂ ਬੁੜੀਆਂ ਬੜੀਆਂ ਛੱਡ, ਤੁਹਾਨੂੰ ਪਤਾ ਮੇਰੇ ਗੁੱਸੇ ਤੋਂ ਕੋਈ ਗੁੱਸਾ ਮੇਰਾ ਤੈਨੂੰ ਪਤਾ ਜ਼ਿਆਦਾ ਮੈਂ ਆਇਆ ਨਾ।
ਜੇ ਬੁੜੀਆਂ ਨਾਲ ਗਈਆਂ।
ਮੈਂ ਉਹਨੇ ਜਾਣਾ ਰੋਜ਼।
ਮੇਮ ਲੈ, ਪ੍ਰੋਫੈਸਰ ਲੈ ਜਾਓ।
ਗੱਲ ਮੇਮ ਦੀ ਥੋੜੀ ਆ।
ਮੇਮ ਰਹਿਣ ਦੋ, ਪ੍ਰੋਫੈਸਰ ਲੈ ਜਾਓ। ਮੇਮ ਘਰੋਂ ਛੱਡੋ, ਉਹਦਾ ਪ੍ਰੋਫੈਸਰ ਲੈ ਜਾਓ। ਹਾਂ।
ਮੇਮ ਨੇ ਤਾਂ ਜਾਣਾ ਹੀ ਆ।
ਹੈ?
ਮੇਮ ਤਾਂ ਜਾਊਗੀ।
ਮੇਮ ਨੇ ਨਹੀਂ ਜਾਣਾ।
ਅੱਜ ਨਹੀਂ।
ਮੇਮ ਨੇ ਥੋੜੀ ਜਾਣਾ ਯਾਰ ਉਹ।
ਮੇਮ
ਯਾਰ ਤੈਨੂੰ ਆਪਣੀ ਜਨਾਨੀ ਦਾ ਨਹੀਂ ਪਿਆ, ਤੈਨੂੰ ਆਪਣੀ ਮੇਮ ਦਾ ਪੈ ਗਿਆ। ਤੈਂ ਆਪਣੀ ਜਨਾਨੀ ਦਾ ਇੱਕ ਵਾਰੀ ਵੀ ਕਿਹਾ ਤੂੰ ਜਾਣਾ ਜਾਂ ਨਹੀਂ?
ਨਹੀਂ।
ਮੇਰੇ ਕੋਲ ਹੈ ਨਹੀਂਗੇ ਨਾਨਕੀ ਛੱਕ ਲਈ ਪੈਸੇ 10 ਰੁਪਈਏ ਵੀ, ਸਿੱਧੀ ਗੱਲ ਆ।
ਤੇ ਫੇਰ ਆ ਗਏ ਨਾ ਮਨੀ, ਉੱਥੇ ਹੀ ਗੱਲ ਫੇਰ ਆ ਗਈ ਹੈ ਨਾ।
ਉੱਥੇ ਹੀ ਆ ਗਈ।
ਫੇਰ ਮੈਂ ਜਾਂ ਤਾਂ ਸਾਡਾ ਗਲ ਘੁੱਟ ਦੇ ਦੋਨਾਂ ਮੁੰਡਿਆਂ ਦਾ, ਜਾਂ ਤਾਂ ਤੂੰ ਨਾਨਕੀ ਸ਼ੱਕ ਬਣਾ ਲਾ।
ਤੇ ਮੇਰਾ ਘੁੱਟ ਦਵੋ। ਫੇ ਮੇਰਾ ਘੁੱਟ ਦੋ ਤੁਸੀਂ।
ਤੇਰਾ ਕਾਹਦੇ ਘੁੱਟੀਏ? ਤੂੰ ਤਾਂ ਸਰਕਰੂ ਆ।
ਮੈਂ ਤੈਨੂੰ ਕਿਹਾ ਸੀ ਨਾ ਰਸੋਈ ਦਾ ਕੰਮ ਨਾ ਛੇੜ, ਨਾ ਛੇੜ, ਤੂੰ ਹੀ ਨਹੀਂ ਮੰਨਿਆ, ਤੂੰ ਹੀ ਮੰਨਿਆ।
ਕਿੱਦਾਂ ਲੋਕਾਂ ਨੂੰ ਤਮਾਸ਼ਾ ਦਿਖਾਉਂਦੇ, ਲੋਕੀ ਬਾਹਰ ਲੰਘਦੇ ਕੀ ਕਹਿੰਦੇ ਹੋਊਗੇ ਤੁਹਾਨੂੰ?
ਜਾਂ ਕਹੀ ਜਾਣਦੇ ਜਿਹੜਾ ਜੋ ਕਹਿੰਦਾ।
ਨਾਲੇ ਤੁਸੀਂ ਛੇੜੇ ਛੇੜੀ ਹੋ, ਨਾਲੇ ਤੁਸੀਂ ਹੁਣ ਆਹ ਗੱਲਾਂ ਕਰਦੇ ਆ।
ਮੈਂ ਛੇੜੇ, ਮੈਂ ਛੇੜੇ, ਤੁਸੀਂ ਚੜਾਏ ਆ।
ਉੱਪਰ ਤੈਨੂੰ ਵੱਧ ਰਹੇ ਤੇ ਤੂੰ ਤਾਂ 1.5 ਲੱਖ ਰੁਪਇਆ ਲਾਤਾ।
ਫੇ ਤੁਸੀਂ ਕਹਿ ਦਿੰਦੇ ਮੈਂ ਨਹੀਂ ਕਰਾਉਣੇ ਵੱਧ ਰਹੇ।
ਹਾਂ,
ਮੈਂ ਪਰ ਤੂੰ ਵੀ ਮੰਨਦੀ ਆ, ਤੂੰ ਤੇ ਮਾਸੀ ਮੰਨਦੀ
ਕਹਿ ਦਿੰਦੇ ਤੁਸੀਂ।
ਜਾਂ ਰੰਗ ਰਹਿਣ ਦੋ ਫੇ, ਰੰਗ ਨਹੀਂ ਹੋਣਾ।
ਆ। ਰੰਗ ਰਹਿਣ ਦੋ ਯਾਰ।
ਹਾਂ,
ਹਾਂ, ਸਿੱਧੀ ਗੱਲ ਆ।
ਰੰਗ ਦੇ ਤਾਂ ਮੈਂ ਮੰਗਿਆ ਵੀ ਨਹੀਂ ਤੁਹਾਤੋਂ।
ਬਾ ਰੰਗ ਮੈਂ ਕਰਾਉਣਾ ਵੀ ਹੈ ਨਹੀਂ, ਮੈਂ ਨਹੀਂ ਹਲੇ ਕੁਛ ਵੀ ਕਰਨਾ ਯਾਰ, ਮੇਰਾ ਦਿਮਾਗ ਨਾ ਖਰਾਬ ਕਰੋ। ਮੇਰਾ ਤਾਂ ਅੱਗੇ ਡਿਪਰੈਸ਼ਨ 'ਚ ਜਾ ਰਿਹਾ ਹੈ ਥੋੜੇ ਦਿਨਾਂ ਤੋਂ।
ਤਾਂ ਸਟ੍ਰੈਸ ਚ ਆ।
ਸਿੱਧੀ ਬੋਲਣਾ ਤੁਹਾਨੂੰ ਨਹੀਂ ਪਤਾ। ਆ ਯਾਰ ਮੈਂ ਭੈਣ ਫਸ ਗਿਆ ਯਾਰ, ਰਸੋਈ ਦਾ ਪੰਗਾ ਲੈ ਕੇ ਯਾਰ ਮੇਰਾ ਦਿਮਾਗ ਖਰਾਬ ਹੋ ਗਿਆ।
ਤੂੰ ਕਹਿੰਦੀ ਉਹ ਵੀ ਪੈਸੇ ਮੋੜ ਦਈਏ ਤੇ ਘਰ ਲਈ ਵੀ ਤੈਨੂੰ ਦੇ ਦਈਏ ਤੇ ਤੇਰੀਆਂ ਧੀਆਂ ਲਈ ਵੀ ਦੇ ਦਈਏ ਤੇ ਤੈਨੂੰ ਰੰਗ ਲਈ
ਅੱਛਾ ਤੁਸੀਂ ਕੀ,
ਮੇਰੇ
ਕਿੱਥੋਂ? ਤੂੰ ਤਾਂ ਸਾਡੇ ਮਸ਼ੀਨ ਲਾਈ ਐ।
ਇੱਕ ਮਿੰਟ, ਤੁਸੀਂ ਕੀ ਚਾਹੁੰਦੇ ਆ? ਕੀ ਚਾਹੁੰਦੇ ਆ
ਅਸੀਂ
ਯਾਰ ਦੇਖ ਜੋ ਸਾਡੇ ਯਾਰ ਅੰਮਾ ਮੈਂ ਦੱਸਦਾ ਤੈਨੂੰ ਕੀ ਚਾਹੁੰਦਾ, ਉਹਦੇ ਮਗਰ ਨਾ ਲੱਗ, ਠੀਕ ਹੈ?
ਤੁਸੀਂ? ਕੀ ਚਾਹੁੰਦੇ? ਇੱਕ ਮਿੰਟ। ਹਾਂ ਹਾਂ, ਦੱਸ ਕੀ ਚਾਹੁੰਦੇ ਆ?
ਚੱਲ ਠੀਕ ਆ, ਉਹਦਾ 30,000 ਰੁਪਈਆ ਦੇ ਦਿੱਤਾ ਆਪਾਂ, ਤੇਰਾ 50 ਵਿੱਚ ਪਾ ਲਿਆ, ਠੀਕ ਹੈ?
ਹਾਂ
ਨਾਨਕੀ ਛੱਕ ਜੋ ਸਾਡਾ ਸਰਦਾ, ਅਸੀਂ ਇੰਨੇ ਲੈਣ ਲਾਉਣ ਨਹੀਂ ਕਿ ਜਿਹੜਾ ਉਹਨਾਂ ਨੂੰ ਦੀਂਦਾ ਹੈ ਨਾ, ਇਹ ਪਤਾ ਨਹੀਂ ਕਿੰਨੇ ਗਿਆ, ਸਾਨੂੰ ਪਤਾ ਸਾਡੇ ਕੋਲ ਕੀ ਆ।
ਹਾਂ, ਤੁਹਾਡੇ ਕੋਲ ਕੀ ਸਰਦਾ ਮੈਨੂੰ ਦੱਸ ਦੋ।
ਮੇਰੀ ਗੱਲ ਸੁਣ, ਸਾਡੇ ਕੋਲ ਜਿਹੜਾ ਸੂਟ ਸਾਟ ਜੋ ਬਣੇ ਪਏ ਆ ਉਹ ਲੈ ਜਾ,
ਉਹ ਤਾਂ ਮੈਂ ਹੀ ਬਣਾਇਓ ਆ।
ਤੇ ਵਾ 21,000 ਰੁਪਇਆ ਹੋਰ ਦੇਣਾ
ਉਹ ਲੈ ਜਾ, 21,000 ਰੁਪਈਆ ਦੇ ਦੇ ਬਸ।
ਲਿਆ ਦੋ 21,000 ਰੁਪਏ।
ਲੈ ਇਹ ਮੈਂ ਤੈਨੂੰ ਦੱਸਤਾ, ਜੇ ਤੂੰ ਚੈਨੀ ਜਾਂ ਕੁਛ ਹੋਰ ਰੱਖ ਕੇ ਸੁਨਿਆਰੇ ਦੇ ਚੱਕ ਕੇ ਲੈ ਜਾਨੀ ਆ, ਉਹਦੀ ਤੂੰ ਆਪ ਜ਼ਿੰਮੇਵਾਰ ਆ।
ਬਸ ਇਹ ਚ ਚਾਹੇ ਤੂੰ ਟੰਬ ਖਰੀਦ ਚਾਹੇ ਜੋ ਮਰਜ਼ੀ। ਹਾਂ, ਅਸੀਂ ਨਹੀਂ ਲਾਉਣੇ।
ਟੰਬ ਟਾਈ ਬਣਾਉਂਦੀ ਆ, ਆਪ ਜ਼ਿੰਮੇਵਾਰ ਆ।
ਹਾਂ,
ਸਾਡੇ ਕੋਲ 10 ਰੁਪਈਏ ਹੈ ਨਹੀਂ, ਸਾਡੇ ਹੱਥ ਖੜੇ ਆ ਯਾਰ, ਸਾਨੂੰ ਕਿਹੜਾ ਕੋਈ ਕਮਾਈ ਦਾ ਸਾਧਨ ਆ। ਝੋਨਾ ਮੇਰਾ ਨਹੀਂ ਸਰਕਾਰ ਚੱਕਦੀ, ਸਿੱਧੀ ਗੱਲ ਆ ਯਾਰ, ਉਹ ਚੱਕਣਾ ਹੀ ਨਹੀਂ ਐਤਕੀ। ਮੈਨੂੰ ਤਾਂ ਟੈਨਸ਼ਨ ਪਈ ਪਈ ਆ।
ਸਹੀ ਗੱਲ ਹੈ।
ਮੈਂ ਤੈਨੂੰ ਕਹਿੰਦਾ ਸੀ ਲੈ
ਏਦਾਂ ਕਿੱਦਾਂ ਨਹੀਂ ਝੋਨਾ ਚੱਕਣਾ?
ਨਹੀਂ ਜੇ
ਹੋਰ ਤੇਰਾ ਭਰਾ
ਖਾਲਾ ਜੀ ਦਾ ਬੜਾ ਆਲਡ ਵਰਲਡ ਚ ਝੋਨਾ ਲੱਗਾ ਆ, ਤੇਰਾ ਹੀ ਨਹੀਂ ਨੌਗੇ ਦਾ ਚੱਕਣਾ।
ਹੁਣ
ਚੱਕਦੇ ਨਹੀਂ ਹੈਗੇ,
ਝੋਨਾ, ਹੁਣ ਹੁਣ ਝੋਨਾ ਚੱਕ ਲੈਣਾ, ਜਦੋਂ ਕਹਿੰਦੇ ਕਾਨੂੰਨ ਪਾਸ ਹੋਣਾ ਉਦੋਂ ਪੈਸੇ ਪਾਉਣੇ ਸਾਰਿਆਂ ਦੇ।
ਚੱਕੂਗਾ, ਚੱਕਣਾ ਕਿਉਂ ਨਹੀਂ?
ਝੋਨਾ ਚੱਕੀ ਜਾਂਦੇ ਆ।
ਹੈਂ?
ਹਾਂਜੀ, ਇਹੀ ਗੱਲ ਆ।
ਪਤਾ ਨਹੀਂ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਦੇਖਿਆ। ਹੁਣ ਲਾ ਲਓ ਸਾਹਿਬ, ਆਪਣੇ ਮਿੰਟ ਕੁ ਬਾਅਦ ਕਹਿ ਦਿੰਦੇ ਝੁੰਨ ਚ ਆਉਣੀ ਆ, ਝੁੰਨ ਚ ਆਉਣੀ ਆ। ਲੈ ਲਓ ਝੋਨੇ ਦੇ ਆਉਣੇ ਆ।
ਫੇ ਗੋਪੀ ਰੁਪਈਏ ਖਰਚਿਓ ਵੀ ਆ, ਆਉਣੇ ਕਤਾਈ ਕਹਿੰਨੀ ਆ, ਮੁਫਤ ਨਹੀਂ ਕਹਿੰਦੀ।
ਫੇ ਉਹ ਚੱਕਣਾ ਹੀ ਨਹੀਂ, ਉਹ ਕਹਿੰਦੇ ਲੈਣਾ ਹੀ ਨਹੀਂ। ਜੇ ਨਾ ਪੈਸੇ ਆਏ ਫੇਰ, ਫੇ ਨਾ ਪੈਸੇ ਆਏ ਫੇਰ ਆ
ਨਹੀਂ ਤੂੰ ਹਾਂ ਗੱਲਾਂ ਕਰਦੇ ਆ ਤੁਸੀਂ। ਚੱਕੇ ਵੀ ਮਨੀ ਲੱਗੇ ਲਾਏ ਵੀ ਆ, ਆ ਧਰਨ ਹੈਲਦੀ ਆ, ਰੁਪਈਆ ਕੱਢ ਕੇ ਦੇਖ ਲਓ।
ਆ
ਆ ਤੁਹਾਨੂੰ ਹੁਣੇ ਤੁਹਾਡੇ ਮੈਂ ਮੂੰਹ ਦਾ ਹੁਣ ਕੁਛ ਨਿਕਲਣ ਲੱਗਾ ਸੀਗਾ।
ਹਾਂ, ਹਾਂ।
ਤੂੰ ਤਾਂ ਹਰ ਵੇਲੇ ਮੂੰਹ ਤੇ ਰੱਖਦੀਆਂ ਗੱਲਾਂ।
ਨਹੀਂ, ਹੁਣੇ ਤੁਹਾਨੂੰ ਮਾਂ ਚੇਤੇ ਆਈ ਹੋ ਆ ਤੁਹਾਨੂੰ।
ਯਾਰ, ਸਾਡੇ ਕੋਲ
ਸੋਚ ਕੇ ਦੇਖ ਲੈ, ਪਰ ਮਾਂ ਨੇ ਕੀ ਕੁਛ ਨਹੀਂ ਬਣਾਇਆ।
ਸਾਡੇ ਕੋਲ ਨਹੀਂ ਹੁੰਦਾ। ਹਾਂ, ਸਿੱਧੀ ਗੱਲ ਆ।
ਸਾਡੇ ਕੋਲ ਨਹੀਂ ਹੁੰਦਾ।
ਅਸੀਂ ਜਾਵਾਂਗੇ ਕੁੜੀਆਂ ਦੇ, ਬਸ ਉਹਨਾਂ ਕੇ ਠੀਕ ਆ, ਸਿਸਟਮ ਓਕੇ ਆ।
ਨਹੀਂ, ਉਹਦਾ ਕੀ ਹੈ, ਕਿੰਨੇ 9-10 ਸੂਟ ਆਪਾਂ ਇਹਦਾ 5000 ਚ ਖਰੀਦ ਲੈਣੇ, 10,000 ਚ ਸੂਟ ਸਾਰੇ।
ਥੋੜਾ ਯਾਰ। ਆਹਾ।
ਤੁਸੀਂ ਵੀ ਮਾਰਦੇ ਯਾਰ ਦੇ 15,000 ਦੇ ਵਿੱਚ ਹਨਾ।
ਹਾਂ।
ਨਾਨਕੀ ਛੱਕ ਬਣਾ ਕੇ ਦਿਖਾ ਦੂੰ।
ਪੂਰੀ?
ਹਾਂਜੀ। ਵਿੱਚੇ ਚੂੜਾ।
ਕੋਈ ਸ਼ਰਮ ਕਰ ਲਾ, 100-100 ਵਾਲੇ, 50-50 ਵਾਲੇ ਸੂਟ ਲੈ ਲਓਗੇ ਤੁਸੀਂ ਨਾ, ਉਹ ਤਾਂ ਨੱਕ ਮੇਰਾ ਵੱਢ ਹੋਣਾ, ਤੁਹਾਡਾ ਨਹੀਂ ਵੱਢ ਹੋਣਾ, ਜੋ ਜਲੂਸ ਨਿਕਲਣਾ ਉੱਤੇ।
ਸਾਡੇ ਕੋਲ
ਜਦੋਂ ਏਦਾਂ ਖੱਡ ਵਿਛਾਉਣੀ ਆ ਉੱਥੇ।
ਤੂੰ ਨੱਕ ਦੇ ਮੂਹਰੇ ਕੋਈ ਰੱਖ ਲਈ, ਸਾਡਾ ਵੱਢ ਲੈਣ।
ਸਾਡਾ ਵੱਢ ਲਾ, ਸਾਡਾ ਵੱਢ ਹੋ।
ਤੇਰੇ ਸਾਹਮਣੇ ਖੱਡ ਵਿਛਾਉਣੀ, ਤੇਰੇ ਸਾਹਮਣੇ ਗੋਪੀ ਬਰੀ ਖਰੀਦਣ ਤੇ ਦਮ ਰੱਖਦਾ ਮੈਂ ਬਰੀ ਖਰੀਦਣ ਦਾ। ਹਾਂ।
10,000 ਚ?
ਹਾਂਜੀ, 15 ਚ।
15 ਚ।
ਹਾਂਜੀ।
ਜਾ ਖਰੀਦ ਲਓ।
ਕਿੰਨੇ ਸੂਟ ਚਾਹੀਦੇ ਦੱਸ?
ਜਾ ਖਰੀਦ ਲਓ।
ਕਿੰਨੇ ਸੂਟ ਚਾਹੀਦੇ?
ਸੂਟ ਮੇਰੇ ਬਣੇ ਹੋ ਆ, ਮੈਂ ਸਿਰਫ ਕੁੜੀਆਂ ਲਈ ਲੈਣੇ ਆ, ਬਾਕੀ ਮੇਰੇ ਬਣੇ ਆ ਸੂਟ।
ਸਾਡੇ ਹੱਥ ਖੜੇ ਆ। ਉਹ ਯਾਰ, 2-2 ਹਜ਼ਾਰ ਤੋਂ ਤਾਂ ਸੂਟ ਨਹੀਂ ਥੱਲੇ ਉਤਰਦੇ।
ਮਾਂ ਲੱਗਦੀ ਤਾਂ ਮਾਸੀ ਨੇ ਬਹੁਤ ਸੋਹਣਾ ਤੂੰ ਰਸੂਲ ਕਰਦੀ ਆ। ਫੋਨ ਨਹੀਂ ਕੀਤਾ ਮੁੰਡੇ ਦੀਆਂ ਵਧਾਈਆਂ ਦਾ ਹੁਣ।
ਮੁੰਡਾ ਤੇਰਾ ਜੰਗ ਜਿੱਤ ਗਿਆ।
ਮੁੰਡਾ ਮੇਰਾ Panchi ਜਿੱਤਿਆ।
Panchi ਜਿੱਤਿਆ, ਤੇਰਾ ਮੁੰਡਾ ਜੰਗ ਜਿੱਤ ਗਿਆ।
ਜਿੱਤਿਆ ਹੀ ਆ।
ਜਿਹੜੀ ਜੰਗ ਜਿੱਤਣਾ ਚਾਹੁੰਦਾ, ਉਹ ਪਤਾ ਨਹੀਂ ਕਦੋਂ ਜਿੱਤਣੀ ਆ।
ਸਾਲਾ ਅੱਜ ਕਰਵਾ ਚੌਥ ਦਾ ਰੋਣਾ ਆਉਂਦਾ।
ਫਿਰ ਲੋਕਾਂ ਦੇ ਮੈਨੂੰ ਫੋਨ ਆਉਂਦੇ, ਮੁੰਡੇ ਵਿਆਹ ਲਾ, ਮੁੰਡੇ ਵਿਆਹ ਲਾ।
ਤੂੰ ਕਹਿ ਲਿਆਓ ਰਿਸ਼ਤੇ ਲਿਆਓ।
ਤੁਹਾਨੂੰ ਕਹਿੰਦਾ ਅਗਲਾ ਮੈਨੂੰ ਉਹ ਕਹਿੰਦਾ, ਤੈਨੂੰ ਸ਼ਰਮ ਨਹੀਂ ਆਉਂਦੀ?
ਸਾਨੂੰ ਤਾਂ ਅੱਜ ਨਾ ਘਰੋਂ ਬਾਹਰ ਨਿਕਲਿਓ, ਮੈਂ ਤੈਨੂੰ ਦੱਸਾਂ, ਲੋਕਾਂ ਨੇ ਜਾਲੀਆਂ 'ਚ ਮੁੰਡਿਆਂ ਦੇ ਮੂੰਹ ਦੇਖਣੇ, ਮੈਨੂੰ ਤਾਂ ਸੰਗ ਆਉਂਦੀ ਆ।
ਤਾਂ ਆਹੀ ਦੇਖਣਾ। ਤੇ ਫੇਰ ਤੁਹਾਡਾ ਤਾਂ ਨਹੀਂ ਦੇਖਣਾ, ਅਗਲੇ ਆਪਣੇ ਆਦਮੀਆਂ ਦੇ ਦੇਖਣੇ ਆ।
ਸਾਨੂੰ ਸੰਗ ਆਉਂਦੀ, ਸਾਡੀ ਵਾਰੀ ਕਦੋਂ ਆਉਣੀ ਆ?
ਸਾਡਾ ਤਾਂ ਰੋਣਾ ਸਾਲਾ ਸਾਡੇ ਯਾਰ ਨੂੰ ਤਾਂ ਲੱਗਦਾ ਛਾਣੀਆਂ ਹੀ ਵਿਕ ਜਾਣੀਆਂ।
ਵਾਰੀ ਪਤਾ ਨਹੀਂ ਕਦੋਂ ਆਉਣੀ ਆ। ਚਾਨਣੀਆਂ ਵਿਕ ਜਾਣੀਆਂ।
ਹੋਰ ਯਾਰ, ਸਾਡੇ ਯਾਰ ਦਾ ਛਾਣੀਆਂ ਹੀ ਵਿਕੀਆਂ
ਤੁਸੀਂ ਕਰਾਵੋ, ਤੁਸੀਂ ਕਾਹਤੇ ਨਹੀਂ ਕਰਾਉਂਦੇ?
ਕਿੰਨਾ ਕਰਾ ਲਵਾਂ, ਉਦਾਂ ਹੀ ਕਰਾ ਲਵਾਂ।
ਮੈਨੂੰ ਹੁਕਮ ਕਰਦੇ, ਮੈਂ ਹੁਣ ਕਰਾ ਦਊਂ।
ਜਾ, ਹੁਕਮ ਕੀਤਾ ਤੈਨੂੰ, ਕਰਾ।
ਜਾ, ਸੰਤਾਂ ਦੇ ਬਚਨ ਹੋ ਗਏ।
ਜਾ, ਤੈਨੂੰ ਮੈਂ ਕਰਾ ਕੇ ਵੀ ਦਿਖਾ ਦਿੰਦੀ ਆ।
ਜਾ,
ਮਿੰਨਤਾਂ ਕਰਦੇ, ਮਿੰਨਤਾਂ।
ਸਾਡੀ ਤਾਂ ਕੋਈ ਸਾਲਾ ਕਰਦਾ ਨਹੀਂ।
ਗੱਲਾਂ ਕਰਦੇ ਆ ਤੁਸੀਂ। ਮਨੀ, ਹਾਂ ਕਰ, ਹੁਣ, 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 ਹੁਣ ਵਿਆਹ ਲਓ।
ਹੋ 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 ਹੋ, ਭਰਾ ਦਾ ਵਿਆਹ ਨਾ ਪਹਿਲਾਂ।
ਉਹ ਤਾਂ
ਮੇਰੇ ਭਰਾ ਤੇ ਨਾ ਜਾਇਆ ਕਰ।
ਹੈਲੋ, ਗੱਲ ਸੁਣ ਲੈ ਮੇਰੀ।
ਮੇਰੇ ਭਰਾ ਤੇ ਨਹੀਂ
ਯਾਰ, ਜਿਹੜੀ ਗੱਲ ਆ ਬੈਜਲੀ ਪੈਸਿਆਂ ਦੀ ਆ, ਉਹ ਮੁਕਾਓ।
ਉਹ ਮੁੱਕ ਗਏ ਤੁਸੀਂ, ਉਹ ਕਹਿੰਦਾ ਮੈਂ 21,000 ਰੁਪਈਆ ਦੇਣਾ ਬਸ।
ਹਾਂ, 21,000 ਦੇਣਾ।
ਬਸ।
21,000, ਕਿਸੇ ਨੂੰ ਮੈਂ ਕੋਈ ਸੂਟ ਨਹੀਂ ਲੈ ਕੇ ਦੇਣਾ, ਕਿਸੇ ਨੂੰ ਕੁਛ ਨਹੀਂ ਦੇਣਾ। ਉਹ ਤੂੰ ਸੂਟ ਲਵੇਂ ਚਾਹੇ ਨਾ ਲਵੇਂ, ਸਿਰਫ ਤੈਨੂੰ ਉੱਕਾ ਪੁੱਕਾ ਹੁਣ ਤੈਨੂੰ 21,000 ਰੁਪਈਆ ਫੜਾ ਦੇਣਾ। ਆ ਲੈ ਫੜ 21,000 ਰੁਪਈਆ ਸਾਡੇ ਵੱਲੋਂ, ਨਾਨਕੀ ਛੱਕ ਲਿਆ ਨਾ ਲਿਆ। 20,000, ਇੱਕ ਮਿੰਟ।
ਓਦਾਂ ਕਿਸੇ ਸਿਆਣੇ ਨੂੰ ਬਿਠਾਲ ਕੇ ਪੁੱਛਿਓ ਵੀ 21,000 ਚ ਨਾਨਕੀ ਛੱਕ ਬਣ ਜਾਂਦੀ ਆ?
ਉਦਾਂ ਕਿਸੇ ਨਿਆਣੇ ਨੂੰ ਪੁੱਛਿਓ, ਸਿਆਣੇ ਨੂੰ, ਕਿ ਮਾਵਾਂ ਪੁੱਤਾਂ ਦਾ ਗਲ ਘੁੱਟ ਕੇ ਰਸੋਈਆਂ ਬਣਾਉਂਦੀਆਂ, ਬਾਦਰੇ ਬਣਾਉਂਦੀਆਂ, ਰੰਗ ਕਰਾਉਂਦੀਆਂ ਜਾਂ ਲੋਕਾਂ ਦੇ ਪੈਸੇ ਲੁਹਾਉਂਦੀਆਂ?
ਕਰ ਗੱਲ।
ਤੁਹਾਡਾ ਹੀ ਬਣਦਾ, ਮੈਂ ਤਾਂ ਨਹੀਂ ਨਾਲ ਲੈ ਜਾਣਾ।
ਉਹ ਅਸੀਂ ਨਹੀਂ ਸਾਲਾ ਬਣਾਉਣਾ, ਜਿੱਦਣ ਸਾਡਾ ਬਣੂਗਾ ਉਦੋਂ ਦੇਖੀ।
ਸਾਡਾ ਨਾ ਬਣਾਈ ਅੰਮਾ ਤੂੰ, ਅਸੀਂ ਨਹੀਂ ਬਣਾਉਣਾ। ਅਸੀਂ ਭਰਾਵਾ ਕੁੱਲੀ 'ਚ ਵੀ ਰਹਿਣ ਲਈ ਤਿਆਰ ਆ।
ਕੋਈ ਸ਼ਰਮ ਕਰ ਲਓ ਮਨੀ, ਸ਼ਰਮ ਹਿਆ ਕਰ ਲਓ ਮਾੜੀ ਮੋਟੀ।
ਹੈ ਹੀ ਨਹੀਂ, ਵੇਚ ਕੇ ਖਾ ਗਏ।
ਆ ਹੁਣੇ ਹੀ ਮਾੜਾ ਜਿਹਾ ਕਰਨ ਲੱਗੇ ਤਾਂ ਚੀਕਾਂ ਮਾਰਨ ਲੱਗੇ ਗਈ, ਐਡਾ ਮਾਂ ਨੇ ਬਣਾਇਆ ਸਾਰਾ।
ਐ ਕਿੱਡੀਆਂ ਨਾ ਕੋਠੀਆਂ ਖੜੀਆਂ ਕਰ ਕਰ ਵੇਚ ਦਿੱਤੇ।
ਕੋਠੀ ਸੀ, ਕੋਠੀ ਆ ਹੈ, ਕੋਠੀ ਆ।
ਲੈ
ਮੈਨੂੰ ਪੁੱਛ ਕੇ ਦੇਖ, ਮੇਰੇ ਗਲ ਦੇ ਕੈਂਠੇ ਵੀ ਵੇਚ ਦਿੱਤੇ, ਗਜਰੇ ਤੱਕ ਨਹੀਂ ਮੈਂ ਆਪਣਾ ਰੱਖਿਆ ਕੋਈ, ਸਭ ਵੇਚ ਦਿੱਤੇ।
ਕਰਦੀ ਰਹੇ ਜਿੱਦਾਂ ਬਿੰਦ ਰੱਖੀ ਇਹਦੀ ਭੈਣ ਹੁੰਦੀ ਆ।
ਹਾਂ, ਵੇਚੇ ਨਹੀਂ
ਕੈਂਟਰ ਏਦਾਂ ਕਹਿੰਦੀ ਜਿੱਦਾਂ ਬਿੰਦ ਰੱਖੀ ਇਹਦੀ ਭੈਣ ਹੁੰਦੀ ਆ।
ਕਿਉਂ, ਕੀ ਗੱਲ? ਮੇਰਾ ਪਤਾ ਸੈੱਟ ਮੇਰਾ ਕਿੱਡਾ ਭਾਰਾ ਸੀ ਜਿਹੜਾ ਮੈਂ ਵੇਚਿਆ ਜਿੱਦਣ ਉੱਧਰ ਬੋਰ ਕਰਾਇਆ ਸੀ।
ਆ ਜਦੋਂ ਪਾਉਂਦੀ ਸੀ ਧੌਣ ਅੱਧੇ ਰਹਿੰਦੀ ਸੀਗੀ।
ਉਹ ਮੈਂ ਵੀ ਕਹਾਂ, ਉਹ ਕਹਿੰਦੇ ਮਿਊਜ਼ੀਅਮ 'ਚ ਰੱਖਣਾ ਤੇਰੀ ਮਾਂ ਦਾ ਸੈੱਟ ਹਰਿਆਣੇ 'ਚ, ਉਦੋਂ ਤਾਂ ਰਾਜਸਥਾਨ 'ਚ ਗੱਲਾਂ ਹੁੰਦੀਆਂ ਇਹ।
ਨੇ ਗੱਲਾਂ ਕਰਦੇ ਆ। ਮੈਂ ਪੱਲੇ ਕੱਖ ਨਹੀਂ ਰੱਖਿਆ, ਸਭ ਕੁਝ ਵੇਚ ਕੇ ਤੁਹਾਡਾ ਬਣਾਤਾ, ਉਹ ਤਾਂ ਤੁਹਾਡਾ ਬਣਾਤਾ, ਉੱਧਰ ਤਾਂ ਜ਼ਮੀਨ ਤੁਹਾਨੂੰ ਲੈ ਦਿੱਤੀ।
ਸੁਣਾਤਾ ਸੁਣਾਤਾ
ਸੁਣਾਣਾ ਨਹੀਂ ਮੈਂ ਉਹੀ ਗੱਲਾਂ ਕਰ।
ਲੈ ਹੁਣ ਤੇਰੇ ਲੈ ਗਿਆ ਮੰਮਾ, ਲੈ ਗਿਆ, ਲੈ ਗਏ, ਲੈ ਗਿਆ ਸਾਰਾ ਕੁਛ ਤੇਰੇ ਪੈਸੇ।
ਜੇ ਅੱਜ ਇਸ ਟਾਈਮ ਮੇਰੇ ਕੋਲ ਉਹ ਪੈਸੇ ਹੁੰਦੇ, ਮੈਂ ਤੁਹਾਡੀ ਧੌਂਸ ਨਹੀਂ ਸੀ ਲੈਣੀ, ਮੈਂ ਚੱਕ ਕੇ ਲੈ ਲੈਣੇ ਸੀ।
ਹਿਸਾਬ ਕਰ ਲੈ ਮੇਰਾ ਜਦੋਂ ਮਰਜੀ, ਵਾਧੇ ਚੱਲ ਗਏ ਆ ਤੇਰੇ ਪੈਸਿਆਂ ਤੋਂ।
ਕਿੱਥੇ ਲਾ ਕਿੱਥੇ ਦੱਸ ਕਿੱਥੇ ਚਲਾਤੇ?
ਉੱਥੇ ਤੇਰੇ ਘਰ 'ਚ ਹੀ
ਹਰਾਮ ਦਿਆ, ਮੈਨੂੰ ਗੁੱਸਾ ਨਾ ਚੜਾ। ਕਿਹੜਾ 14-15 ਲੱਖ ਤੂੰ ਇੱਥੇ ਲਾਤਾ, ਦੱਸੇ ਮੈਨੂੰ,
ਲਾਤਾ, ਲੱਗ
ਲਾਤਾ, ਸੱਚੀ
ਦੱਸੇ ਮੈਨੂੰ ਕਿਹੜਾ ਲਾਤਾ?
ਗਿਆ ਲੱਗ ਗਿਆ।
ਲੱਗ ਗਿਆ,
ਤੇ ਮੈਂ ਪੇਕਿਆਂ ਨੂੰ ਲੈ ਕੇ ਜਾਣਾ।
ਕੀ ਪਤਾ ਹੁੰਦਾ, ਕੀ ਪਤਾ ਹੁੰਦਾ,
ਹਰਾਮ ਦਿਆ, ਤੁਹਾਡਾ ਹੀ ਆ। ਹਰਾਮ ਦੇ 1 ਲੱਖ ਰੁਪਈਆ 50,000 ਦੇ ਕੇ ਮੈਂ ਲੈ ਕੇ 50,000 ਦਿੱਤਾ, ਤੂੰ ਕਿਹੜਾ ਦਿੱਤੇ ਆ?
ਬਥੇਰੇ ਲੱਗ ਗਿਆ।
ਕਿਹੜੇ ਦਿੱਤੇ ਦੱਸੀ ਮੈਨੂੰ।
ਲਾਲਾ ਹਿਸਾਬ ਕਰ ਲਈ, ਕਰ ਲਈ।
ਬਥੇਰੇ ਲੱਗੇ ਆ।
ਹਰਾਮ ਦਾ ਕਿੱਡਾ ਝੂਠ ਬੋਲਦਾ ਕੰਜਰ ਦੇ ਪੁੱਤ।
ਅੱਜ ਚੱਕ ਲਈ ਚਵਲ ਮਾਰ।
ਹਰਾਮ ਦਾ ਇਦਾਂ ਦੇ ਨਹੀਂ ਜੰਮੇ ਸੀ, ਇਦਾਂ ਦੇ ਹਰਾਮ ਦੇ ਨਹੀਂ ਜੰਮੇ ਸੀ ਹਰਾਮ ਦੇ
ਤੈਨੂੰ ਕਿਹਾ ਸੀ ਜੰਮਣ ਨੂੰ, ਅਜੇ ਤਾਂ ਦੋ ਘਰ ਗਾਂਹ ਜੰਮਦੇ, ਨਾਲੇ ਨਾ ਰੌਲਾ ਮੁੱਕਦਾ, ਨਾਲੇ ਨਾਨਕੇ ਦਾ ਰੌਲਾ ਮੁੱਕਦਾ।
ਕੰਜਰ ਨੂੰ ਜੰਮਦੇ ਹਰਾਮ ਦਿਆ। ਨਾਲੇ ਅਗਲੇ ਨੂੰ ਪਤਾ ਲੱਗਦਾ ਕਿੱਦਾਂ ਦੀਆਂ ਜਿਣਸਾਂ ਤੁਸੀਂ ਹਰਾਮ ਦੀਆਂ।
ਚੱਜ ਦੀਆਂ ਹੀ ਆ, ਤੁਹਾਡਿਆਂ ਨਾਲੋਂ ਚੰਗੇ ਹੀ ਆ।
ਮੈਨੂੰ ਤਪਾ ਨਾ, ਮੈਂ ਸੱਚੀ ਕਹਿੰਦੀ, ਮੈਂ ਤਪੀ ਪਈ ਆ।
ਹੋਰ ਆ 20-25 ਦਾ ਇਹਨੇ ਜਲੂਸ ਕੱਢਣ ਵਾਲਾ ਹੀ ਆ, ਉੱਥੇ ਲੈ ਲਿਓ।
ਦੇਖੀ ਤਾਂ ਸਹੀ, ਹਲੇ ਹੁਣ ਵਿਆਹ 'ਚ ਹੋਣਾ ਕੀ ਕੀ ਆ, ਤੁਸੀਂ ਵਿਆਹ ਦੇਖਿਓ। ਇਹ ਵਿਆਹ ਨਹੀਂ ਹੋਣਾ ਗੱਪੀ, ਇਹਨਾਂ ਨੂੰ ਮਹਾਭਾਰਤ ਹੋਣੀ ਆ।
ਮਹਾਭਾਰਤ ਹੋਣੀ ਆ ਇਹ, ਵਿਆਹ ਨਹੀਂ
ਮੈਂ ਥੱਪੜ ਮਾਰੂੰਗੀ।
ਇਹ ਵਿਆਹ ਨਹੀਂ।
ਮਹਾਭਾਰਤ ਹੋਣੀ ਆ।
ਕਿਉਂ ਕਾਹਦੇ ਮੇਰੀਆਂ ਕੁੜੀਆਂ ਤੱਕ ਕਾਹਦੇ ਜਾਂਦੇ ਤੁਸੀਂ?
ਆਹ ਕੁੜੀਆਂ ਲਿਆ ਵਿੱਚ, ਵਾਹ ਸਵੇਰ ਦੀ ਉਹਨਾਂ ਨੂੰ ਗਾਲਾਂ ਕੱਢਦੀ ਸੀ।
ਉਹ ਤੇਰੀਆਂ ਕੁੜੀਆਂ ਹੁਣ ਤੇਰੀਆਂ ਕੁੜੀਆਂ, ਸਵੇਰ ਦੀ ਉਹਨਾਂ ਨੂੰ ਗਾਲਾਂ, ਹੁਣ ਤੇਰੀਆਂ ਕੁੜੀਆਂ।
ਕੁੜੀਆਂ ਤਾਂ ਕੁੜੀਆਂ ਹੀ ਆ।
ਵਾ ਠੀਕ ਆ।
ਸਾਡੇ ਕੋਲ ਹੁਣ ਹੈ ਨਹੀਂ ਕੁਛ।
ਤੇ ਨਾ ਨਾ ਆ ਮੈਂ ਮਨੀ ਮੈਨੂੰ ਸਹੁੰ ਖਿਲਾ ਦੇ, ਮੈਨੂੰ ਜਿਹੜੇ ਦੇਵੀ ਦੇਵਤਿਆਂ ਦੇ
ਰੁਪਈਆ 50,000 ਦੇ ਦਵੋ, ਉੱਥੇ ਜਾਣਾ ਨਹੀਂ ਮੰਗਦੀ।
ਮੇਰਾ ਗਲ ਘੁੱਟ ਦੇ, ਮੈਨੂੰ ਮਾਰ, ਮਾਰ ਮੈਨੂੰ, ਮਾਰ ਤੇ ਮੇਰੀ ਮਾਂ ਨੇ ਪੈਸੇ ਲੈ ਲੈ, ਸਾਨੂੰ ਖਾ ਲਿਆ, ਸਾਨੂੰ ਤੇਰੇ ਪਿੱਛੇ ਨੇ ਖਾ ਲਿਆ, ਸਾਨੂੰ
ਮਰਜ਼ੀ ਖਿਲਾ ਦੇ।
ਹਰਾਮ ਦਾ ਮੇਰੇ ਪਿੱਛੇ ਤੱਕ ਨਾ ਜਾ।
ਖਾ ਗਏ, ਖਾ ਗਏ ਸਾਨੂੰ।
ਗੱਲਾਂ ਸੱਚਿਆ, ਮੇਰਾ ਮੂੰਹ ਨਾ ਦਿਖਾਈ। ਮੈਂ ਹੁਣ ਜੇ ਬੋਲਣ ਤੇ ਆ ਗਿਆ ਤੇਰੇ ਪਿੱਛੇ ਨੂੰ ਕੀ ਕੀ ਦਿੱਤਾ।
ਮਨੀ ਗੋਪੀ, ਮੈਂ ਤੈਨੂੰ ਇੱਕ ਗੱਲ ਦੱਸਾਂ, ਖਬਰਦਾਰ ਜੇ ਮੇਰੇ ਮਗਰਲੇ ਪਿੱਛੇ ਤੱਕ ਗਿਆ। ਹੈ ਨਹੀਂ ਕੀ ਰਹਿ ਗਿਆ ਉੱਥੇ? ਉਹ ਇੱਕ ਟੇਂਗਣੀ ਆ, ਉਹਦੇ ਦੁੱਖ ਹੋਇਆ ਤੁਹਾਡੇ ਹਰਾਮ ਦਿਓ।
ਟਿੰਗਣੀ ਆਪਣੇ ਭਰਾ ਨੂੰ ਕਹਿੰਦੀ ਟਿੰਗਣੀ।
ਟੇਂਗਣੀ ਆ ਇੱਕ ਬਸ।
ਇੱਕ ਟਿੰਗਣੀ
ਤੇਰਾ ਭਰਾ ਜਿੰਦਾਬਾਦ ਓਏ।
ਮਾਂ ਮੇਰੀ ਮੰਜੇ ਤੇ ਪਈ ਆ, ਨਹੀਂ ਹਟਦੇ ਕੰਜਰ।
ਮੰਜੇ ਤੇ
ਸੁੱਖੀ ਸਾਂਦੀ ਲੱਖੜੀਆਂ ਦਾ ਗੁੱਟ ਆ ਉੱਥੇ ਜਿਹੜੀ ਤੂੰ ਬੰਨ੍ਹਦੀ ਆ, ਏਦਾਂ ਨਹੀਂ
ਹਾਂ,
ਜਿੰਦ ਨਹੀਂ ਪਈ ਸੀ ਕਦੇ।
ਕਹੀਦਾ।
ਕੱਲ ਤਾਂ ਸਾਡੀ ਟੈਨਸ਼ਨ ਪਈ ਆ, ਵਿਆਹ ਟਪਾ ਜਵੇ ਗੱਲ।
ਹੋਰ ਆਹ ਗੱਲ ਨੂੰ ਦੁੱਖ ਲੱਗਾ, ਆਹ ਮੈਨੂੰ ਦੁੱਖ ਲੱਗਾ।
ਅਕਲ ਕਰ ਲਾ ਕੁਛ, ਅਕਲ ਅੱਗੇ ਦੌਰਾ ਪੈ ਹਟਿਆ ਉਹਨੂੰ ਇੱਕ ਕੱਲ
ਕਿਹਨੂੰ
ਲੈ
ਲੱਭੇ ਨੂੰ ਤੇਰੇ ਮਗਰ।
ਦੌਰੇ ਤਾਂ ਤੁਹਾਡੇ ਸਾਰੇ ਟੱਬਰ ਨੂੰ ਪੈਂਦੇ ਆ।
ਅਕਲ ਕਰ ਕੁਛ ਨੇ, ਉਹਨੂੰ ਪੈਂਦੇ ਮਿਰਗੀ ਦੇ
ਮਹਿਸੂਸ ਕਰ ਲਓ ਕਿੱਦਾਂ ਪਿਆ ਭੈਣ ਦੌਰਾ
ਆਰਾਮ ਦੇ ਨੱਕੀਏ
ਆਤੀ
ਭਰਾ ਨੂੰ ਦੌਰਾ ਕਿੱਦਾਂ ਪਿਆ ਤੇਰੇ ਨੂੰ
ਏ
ਕੱਲ।
ਹੈ?
ਅੰਮਾ ਸੌਂ ਲੱਗੇ ਮਨੀ ਮੇਰੇ, ਜੇ ਤੂੰ ਸਵੇਰੇ ਸੌਂ ਖਾਂਦੀ ਸੀ ਨਾ, ਮੈਂ ਵੀ ਸੌਂ ਖਾਣ ਨੂੰ ਤਿਆਰ ਆ ਜਿਹਦੀ
ਉਹ ਮਾੜਾ ਹੋਇਆ
ਰੁਪਈਆ 50,000 ਦੇ ਦੋ ਮੈਂ ਨਹੀਂ।
ਮਰਜ਼ੀ। 50 ਨਹੀਂ ਮਿਲਣਾ, ਰਹਿਣ ਦੇ ਮਨੀ ਭੈਣ ਚ 50।
ਕਿੱਦਾਂ ਲੱਗੂਗਾ? ਲਾਉਣਾ ਕਾਹਤੇ ਨਹੀਂ ਗਾ, ਹੱਦ ਹੋ ਗਈ ਲਾਉਣ ਵਾਲੀ।
ਇਹ ਰਹਿਣ ਦੋ ਯਾਰ,
ਨਹੀਂ ਨਹੀਂ ਲਿਆ ਭਾਜੀ, ਚਲੋ ਇੱਥੇ ਆ ਜਾਓ।
ਉਹ ਇਹ ਰਹਿਣ ਦੇ, ਉਹ ਰਾਏ
ਉਹ ਲੈ ਮਾਮਾ, ਅਗਲੇ ਪਕੌੜੇ ਖਾਣ ਆਊਗਾ ਤਾਂ ਪਤਾ ਲੱਗੂਗਾ ਕਿ ਪੰਚ ਸਾਹਿਬ ਕਿਹੜੇ ਗੱਲੋਂ ਪਕੌੜੇ ਖਾ ਰਹੇ ਆ। ਆ ਪੋਸਟਰ ਦਾ ਤੇਰਾ ਏਦਾਂ ਸੱਟਿਆ ਜਿੱਦਾਂ ਹਾਰਿਆ ਹੋਇਆ ਹੁੰਦਾ। ਭਾਜੀ ਚਲੋ,
ਓਏ ਹਾਰਿਆ ਕਾਹਦੀ ਕਹਿੰਦਾ ਆ?
ਇਹ ਜਿੱਤਿਆ ਤੇਰਾ ਮੁੰਡਾ, ਕਿਤੇ ਨਹੀਂ ਮੈਂ ਕੁਛ ਕਹਿਣ ਲੱਗਾ। ਢੋਲਕੀ ਵਾਲੇ ਆ ਗਏ, ਕਹਿੰਦੇ ਖਰੇ ਗੋਪੀ ਦਾ ਵਿਆਹ ਆ। ਮੈਂ ਤਾਂ ਸੌ ਲੱਗਿਆ ਤੇ ਦੇਖੀ ਜਾਂਦੇ ਜਦੋਂ ਉਹ ਕਹਿੰਦੇ ਖੁਸ਼ੀ ਹੈ ਪਹਿਲੀ ਵਾਰ ਇਹਨਾਂ ਦੇ ਘਰੇ ਆਈਆਂ, ਸ਼ੁਕਰ ਹੈ ਪੰਚ ਬਣਿਆ ਤਾਂ ਆਈਆਂ, ਨਹੀਂ ਤਾਂ ਵਿਆਹ ਤਾਂ ਹੋਣਾ ਨਹੀਂਗਾ ਸਾਡਾ।
ਲੈ ਵਾਹ।
ਭਾਈ ਫੜੋ, ਫੜੋ ਮੇਰਾ ਭਰਾ। ਭਾਈ ਇੱਥੇ ਲਾਉਣਾ ਹੋਇਆ
ਉਹ ਮੈਂ ਤਾਂ ਕਰਵਾ ਚੌਥ ਕਰਕੇ ਮਹਿੰਦੀ ਦਾ ਪ੍ਰੋਗਰਾਮ ਕੀਤਾ, ਮਹਿੰਦੀ ਮੁੰਦੀ ਲਵਾਉਣ ਆਉਣੀ ਆ ਮੈਂ ਤਾਂ। ਉਹ ਆ ਰਹਿਣ ਦੇ ਆ, ਉਹ ਛਿੱਤਰ ਨਾ ਗਈ ਯਾਰ, ਆ ਯਾਰ ਰਹਿਣ ਦੇ ਭਾਜੀ,
ਉਹ ਲਾਉਣਾ ਆ। ਉਹ ਨਹੀਂ ਨਹੀਂ, ਉਹ ਯਾਰ,
ਰਹਿਣ ਦੇ ਰਹਿਣ।
ਉਹ ਰਹਿਣ ਦੇ।
ਉਹ ਨਹੀਂ ਨਹੀਂ ਲਾਉਣਾ ਯਾਰ ਭਾਜੀ, ਲੈ ਲਾਉਣਾ ਯਾਰ ਉੱਤੇ ਯਾਰ, ਪਤਾ ਤਾਂ ਲੱਗੇ ਭਾਜੀ ਪੰਜ ਹਨਾ।
ਲੈ
ਲੈ ਫੜੋ।
ਉਹ ਮੈਂ ਤੀਰਥੇ ਅੱਜ ਨੇ ਪੁੱਛਣਾ ਪਹਿਲਾਂ।
ਉਹ ਯਾਰ ਮੈਂ ਕਹਿਤਾ ਯਾਰ ਤੈਨੂੰ ਸਪੀਕਰ ਦਾ ਚੱਕ ਯਾਰ, ਤੈਨੂੰ ਮੈਂ ਕਹਿਤਾ।
ਉਹ ਮਨੀ, ਉਹ ਨਹੀਂ,
ਉਹ ਨਹੀਂ ਨਹੀਂ ਗੋਪੀ, ਪਤਾ ਤਾਂ ਲੱਗੇ ਪਕੌੜੇ ਖਾਣ ਕੌਣ ਆ ਰਿਹਾ।
ਨਹੀਂ ਚੱਲ ਕੋਈ ਨਹੀਂ, ਉਦਾਂ ਕੋਈ ਇਹ ਨਹੀਂ ਹੋਵੇਗੀ ਮੈਂ ਭਾਈ ਯਾਰ ਗੱਲ ਇਹ ਕਿਹੜਾ ਕੋਈ ਦੂਜਾ ਯਾਰ।
ਹਾਂ ਵਧੀਆ ਹੁੰਦਾ।
ਉਹ ਆ ਲਾਉਣ ਲੱਗੇ ਆ।
ਲਾਉਣਾ ਇੱਥੇ ਲਾਉਣਾ ਪੋਸਟਰ, ਮੈਂ ਪਤਾ ਆਓ ਲਾਓ ਲਾਓ।
ਲਾਓ ਇਹਨੂੰ।
ਨਹੀਂ ਨਹੀਂ
ਉਹ ਮਨੀ, ਉਹ ਨਹੀਂ ਚੰਗਾ, ਉਹ ਪਤਾ ਕਿੱਦਾਂ ਭਾਈ, ਪਤਾ ਕਿੱਦਾਂ ਏਦਾਂ ਚੰਗਾ ਨਹੀਂ ਲੱਗਦਾ ਸਾਲਾ, ਇਹ ਗੱਲਾਂ ਨਹੀਂ ਚੰਗੀਆਂ ਹੁੰਦੀਆਂ।
ਉਹ ਨਹੀਂ ਨਹੀਂ ਹਾਂ ਕਿਆ ਉਹ ਯਾਰ,
ਆਪਾਂ ਦਾ ਉਦਾਂ ਨਾ।
ਪੱਕਾ ਲਾ ਦਿਓ ਨਾ ਕਿਤੇ ਪਾਸੇ ਕਿਤੇ ਪੱਕਾ।
ਹਾਂ ਇਹ ਲਾ ਲਓ ਕੋਈ ਗੱਲ।
ਉਹ ਯਾਰ ਲਾਓ ਚੰਗੀ ਆ ਦੇ ਆ।
ਮੈਂ ਕਹਿਣਾ ਟੈਂਟ ਵਾਲਾ ਮੁੰਡਾ ਆ।
ਉਹ ਨਹੀਂ ਨਹੀਂ ਲਾਓ ਯਾਰ, ਪਤਾ ਯਾਰ ਲਾਓ ਯਾਰ।
ਕੀ ਆ ਯਾਰ, ਕੱਲਾ ਕੱਲਾ ਇੱਕ ਟੱਬਰ ਦਾ ਜੀ ਮੇਰੀ ਬੇਇੱਜ਼ਤੀ ਕਰਦਾ। ਨਹੀਂ ਨਹੀਂ ਭਾਈ ਰਹਿਣ ਦੇ, ਉਹ ਰਹਿਣ ਦੇ, ਉਹਨਾਂ ਕੰਮ ਕਰਨ ਦੇ ਯਾਰ, ਕੰਮ ਕਰਨ ਦੇ, ਏਦਾਂ ਚੰਗਾ ਨਹੀਂ ਲੱਗਦਾ।
ਉਹ ਲਾਓ ਯਾਰ,
ਇਹ ਚੀਜ਼ਾਂ ਇਹ ਬਸ ਗਈਆਂ ਹੁਣ, ਗਈ ਆਈ ਇਹ ਗੱਲਾਂ,
ਉਹ ਯਾਰ ਪਤਾ ਤਾਂ ਲੱਗੇ। ਉਧਰ ਬਾਹਰ ਢੋਲਕੀਆਂ ਵਾਲੇ ਵਿਚਾਰਿਆਂ ਕਹਿੰਦੇ ਵਿਆਹ ਆ ਗਿਆ ਤੁਹਾਡੇ ਸੁੱਖੀ ਸਾਂਦੀ। ਮੈਂ ਕਿਹਾ ਭਰਾਵਾ ਮੁੰਡਾ ਜਿੱਤਿਆ ਪੰਛੀ ਤੇ।
ਇਹ ਮੈਂ ਕਿਹਾ ਟਰੰਪਟ ਜੇ
ਵਿਆਹ ਵਿਊ ਨਹੀਂ ਹੈਗਾ।
ਉਹ ਮੈਂ ਚੱਲਣਾ ਭਰਾਵਾ ਤੈਨੂੰ।
ਓਏ ਮਿੱਟੀ ਪਾ ਲਾ ਸਿਰ ਚ, ਨਹਾ ਲਾ ਤੂੰ ਵੀ ਮੰਮੀ ਮਾੜਾ ਜਿਹਾ।
ਉਹ ਦੇ
ਇਹ ਪੈਸੇ ਨਹੀਂ ਥੋੜਾ ਜਿਹਾ ਬੜਾ ਮੇਰੀ ਪੈਪ।
ਕੋਠੇ ਤੇ ਪਿਆ ਹੋਣਾ ਭਾਜੀ, ਉਹ ਕੋਠੇ ਤੇ ਹੋਣਾ ਭਾਜੀ।
ਉਹ ਸੈੱਟ ਹੋਣੇ ਦਾ ਉੱਪਰੋਂ ਪੈਪ।
ਮਿਸਤਰੀ।
ਮੈਂ ਖੁੱਡੇ ਤੇ ਪਾ ਦੇਵਾਂ ਵਿਆਹ ਚੋਂਦਾ ਮੇਰਾ ਖੁੱਡਾ।
ਕਿਉਂ ਕਾ ਤੇ ਮੈਂ ਥੱਪੜ ਮਾਰੂ ਸੁੱਖੀ ਸਾਂਦੀ।
ਹੁਣ ਕੀ ਹੈ?
ਸੁੱਖੀ ਸਾਂਦੀ।
ਆ ਖੁੱਡੇ ਤੇ ਪਾ ਦਿੰਦੇ।
ਓਏ ਚੱਲਾ ਖੁੱਡੇ ਤੇ ਪਾਉਣ।
ਜਾਂ ਮੈਂ ਮੋਟਰਸਾਈਕਲ ਢੱਕ ਲਿਆ ਕਰਾਂ ਆਪਣਾ। ਮੋਟਰਸਾਈਕਲ ਢੱਕਣ ਦੇ ਵੀ ਕੰਮ ਆਇਆ ਜਾਂਦਾ।
ਆਹ ਕੰਮ ਆਉਂਦੇ ਆ ਬੋਰਡ ਬਾਅਦ ਚੋਂ।
ਉਹ ਕਹਿੰਦਾ ਉੱਪਰੋਂ ਛੱਡ ਦਈਏ ਪਾਣੀ।
ਹਾਂ, ਛੱਡ ਦੇ ਭਾਜੀ, ਪਾਣੀ ਬਣਾ ਦੇ।
ਸਹੀ ਆ ਭਾਈ, ਇੱਧਰ ਸਹੀ ਆ।
ਛੱਡ ਦੇ ਉਧਰ। ਟੂਟੀ ਹੈਗੀ।
ਅਮਰ ਕਿਉਂ ਮੇਰੀ ਬੇਇੱਜ਼ਤੀ ਕਰਦਾ?
ਬਣੀ ਆ ਸੁੱਖੀ ਸਾਂਦੀ ਮੇਰੇ ਮੁੰਡੇ ਦੀਆਂ ਫੋਟੋਆਂ ਏਦਾਂ ਨਾ ਕਰ, ਤੈਅ ਲਾ ਕੇ ਜੇਬ ਅੰਦਰ ਰੱਖਾਂ।
ਸ਼ੁਕਰ ਆ ਮੈਂ ਅੱਡੇ ਚੋਂ ਲਾ ਲਿਆ ਆ।
ਸ਼ੀਸ਼ੇ ਜੜਾ ਕੇ ਨਾ ਰੱਖ ਲਾ ਹੈ।
ਮੈਂ ਨਾ ਕੀ ਕਰਦਾ ਇਹ?
ਉਹ ਸਿਆਲਾਂ ਨੂੰ ਕੰਮ ਆਉਣਾ ਆ, ਖਾਨੂੰ ਕੀ ਪਤਾ। ਇਹ ਚੀਜ਼ ਦੇਣੀ ਨਹੀਂ ਕਿਸੇ ਨੂੰ, ਮੈਂ ਰੱਖਣੀ ਆ। ਇਹਦੀਆਂ ਬਾਹਾਂ ਸਮਾਉਣੀਆਂ ਮੈਂ। ਹਾਂਜੀ ਭਾਈ।
ਕੀ ਚਾਹੀਦਾ?
ਮੈਂ ਤੇਰੀ ਇੱਧਰ ਨੂੰ ਸੈੱਟ ਨਾ ਦੇ ਕੁਛ।
ਬੰਦ ਕਰਕੇ ਟੂਟੀ ਸੱਟ।
ਜਿੰਨੀਆਂ ਦਿਹਾੜੀਆਂ ਤੁਸੀਂ ਇੱਥੇ ਲਾ ਗਏ ਆ ਨਾ, ਮਤਲਬ ਪਿੰਡ ਤੁਸੀਂ ਕੋਠੀ ਖੜੀ ਕਰ ਲਈ ਹੋਣੀ ਆ।
ਤੇਰੀ ਕੋਠੀ ਖੜੀ ਹੋ ਜਾਣੀ ਸੀ।
ਬਾਹਰ ਲਾਉਣਾ ਨਹੀਂ ਕਹਿੰਦਾ, ਲਾਉਣਾ ਨਹੀਂ ਕਹਿੰਦਾ।
ਕਦੋਂ ਲਾਉਣਾ ਇਹ? ਲੈ ਚੱਲ ਚੱਲ।
ਓਏ ਸੋਹਣਾ ਲੈ ਲੈ, ਓ ਮੇਰੀ ਗੱਲ ਸੁਣ ਟੀਟੇ ਨੂੰ।
ਚੱਲ ਕੰਮ ਕਰ, ਲਾਉਣਾ ਲਾ ਤੂੰ।
ਕਮਾਈ ਕਿੱਥੇ ਜਾਂਦੇ ਆ?
ਓਏ ਉਹਨੂੰ ਚੱਕਰ ਆ ਜਾਣੇ, ਉਹ ਪੁੱਠਾ ਕਰਦਾ ਚੱਕਰ ਆ ਜਾਣੇ ਆ, ਉਲਟੀ ਉਲਟੀ ਆ ਜਾਂਦੀ ਹੁੰਦੀ ਆ।
ਓਏ ਮੈਂ ਤੇਰੀ ਯਾਰ,
ਉਹ ਥੱਪੜ ਦਾ ਖਾਈ ਸਾਲ।
ਉਹ ਮੈਂ ਉਦਾਂ ਕੀ ਹੋਇਆ?
ਓ ਮੇਰੀ ਗੱਲ ਸੁਣ ਲਾ, ਤੁਸੀਂ ਮੇਰਾ ਮਜ਼ਾਕ ਬਣਾਇਆ ਪਿਆ, ਮਾਰ ਮਾਰ ਚਪੇੜਾਂ ਬੂਥਾ ਭੰਨ ਦੂੰ ਮੈਂ।
ਲੈ
ਹਾਂ ਹਾਂ, ਮੇਰੀ ਵੀ ਕੋਈ ਇੱਜ਼ਤ ਆ, ਮੇਰਾ ਕੈਂਡੀਡੇਟ ਨਹੀਂ ਆਇਆ ਹਲੇ ਕੋਈ ਵੀ। ਵਾਹ ਯਾਰ, ਡੈਡੀ ਕਹਿੰਦਾ ਖੁੱਡਾ ਖਾਡਾ ਢੱਕਣ ਦੇ ਕੰਮ ਆਜੂ।
ਆ ਡੈਡੀ ਲਾਉਣਾ ਚਾਹੀਦਾ ਹਨਾ ਇਹ। ਫੇਰ ਲੈ ਆ ਲੈ, ਡੈਡੀ ਕਹਿੰਦਾ ਚਾਣਨੀ ਨਾਲ ਪਸਕੂਵੇ ਲਾ ਕੇ ਲਾਓ। ਯਾਰ ਮੰਮਾ ਪਤਾ ਲੱਗੇ ਕੈਂਡੀਡੇਟ ਕਿਹੜਾ ਖੜਾ ਸੀਗਾ, ਆਣ ਕੇ ਦੇਖੂਗੀਆਂ ਬੁੜੀਆਂ ਯਾਰ। ਭਾਜੀ ਉਹ ਆਇਆ ਗੋਪੀ,
ਚੱਲ ਲਾ ਦੇ ਫੇ।
ਆ ਲੈ ਤੀਰ ਤੇ ਲੈ, ਚਾਚੇ ਦਾ ਪਛਾ ਦਿੰਦਾ।
ਉਹ ਗੱਲ ਸੁਣ, ਪਹਿਲੇ ਤੀਰ ਦੇ ਚਾਚੇ ਨੂੰ ਪੁੱਛ,
ਉਹ ਲਾ ਦੇ।
ਲੈ ਆ ਜਾ, ਆ ਲੈ।
ਪਹਿਲਾਂ ਉਹਨੂੰ ਲਾ ਫੋਨ ਲਾ। ਦਿਮਾਗ ਤੁਹਾਡੇ ਟੱਬਰ ਦਾ ਖਰਾਬ ਆ, ਮੇਰਾ ਨਹੀਂ ਖਰਾਬ ਹੈਗਾ।
ਦੇਖੀ ਮੇਰਾ ਭਰਾ ਬਰਫ਼ ਦੇ ਉੱਪਰ ਪਿਘਲ ਨਾ ਜਾਈ ਜੇ ਹਿਸਾਬ ਨਾਲ ਚੱਕੀ ਆ ਤਾਂ।
ਤੁਸੀਂ ਤਾਂ
ਕਿੱਧਰ
ਮੈਂ ਕਹਿਣ ਜਾਂਦਾ।
ਕੀ ਹੋਇਆ?
ਉਹ ਰੰਬੀਆਂ ਲੈ ਕੇ ਦੇਣੀਆਂ ਭਿੰਦੇ ਨੂੰ।
ਮੈਂ ਕਿਹਾ ਪੋਸਟਰ ਜਿਹਾ ਲਾਉਣਾ ਇਹਦਾ, ਬੈਨਰ ਜਿਹਾ।
ਨਹੀਂ, ਹੁਣ ਕਾਹਤੇ ਲਾਉਣਾ ਆਪਾਂ?
ਮੈਂ ਕਿਹਾ ਮਾੜਾ ਜਿਹਾ ਲਾ ਦਿੰਦੇ, ਬੁੜੀਆਂ ਦੇਖੂਗੀਆਂ ਆਣ ਕੇ ਬੰਦੇ।
ਕੁੜੀਆਂ ਨੂੰ ਦੇਖੇ, ਬਾਕੀ ਦੇਖ ਲੈ ਜੀ ਤੁਹਾਡੀ ਸਲਾਹ।
ਨਾ ਤੂੰ ਦੱਸ।
ਤੂੰ ਦੱਸ, ਤੈਨੂੰ ਤਾਂ ਹੀ ਤਾਂ ਫੋਨ ਕੀਤਾ ਯਾਰ।
ਉਹ ਮੈਂ ਕਿਹਾ ਚੰਗਾ ਹੀ ਲੱਗਦਾ।
ਨਹੀਂ ਨਹੀਂ, ਹੁਣ ਨਹੀਂ ਚੰਗਾ ਲੱਗਣਾ, ਫੇਰ ਆਪਾਂ ਠੀਕ ਤੇ ਆਵੇਂ ਫੇਰ ਅਗਲਾ ਵੀ ਛੱਡ ਕੇ ਹੁਣ ਘਰ ਦਾ ਵੀ ਦਿਖਾ ਦੇ ਆਪਾਂ ਬਾਅਦ ਚ।
ਹਾਂ ਠੀਕ ਠੀਕ।
ਆਹੋ, ਨਹੀਂ ਨਹੀਂ, ਇਹ ਐਵੇਂ ਫੁਕਰਪੁਣਾ ਜਿਹਾ ਹੋ ਜਾਂਦਾ, ਆਪਾਂ ਕਿਹੜਾ।